ਬੁਖਾਰ ਹੋਈ ਜਾਂਦਾ ਮੈਨੂੰ। ਹਾਲ ਚਾਲ ਤਾਂ ਮੇਰਾ ਕੀ ਪੁੱਛਣਾ, ਆ ਕੇ ਸਬਜ਼ੀ ਪੁੱਛਣ ਲੱਗ ਗਏ। ਜਿਹੜਾ ਕੁਛ ਮਰਜ਼ੀ ਬਣਾ ਲਓ, ਮੈਨੂੰ ਤੰਗ ਨਾ ਕਰੋ ਪਲੀਜ਼।
ਤੂੰ ਫਿਰ ਹੁਣ ਘਰ ਦਾ ਸਾਂਭ ਲਿਆ ਕਰ ਆਪਦਾ, ਇਹ ਆਪਦਾ ਡਿਊਟੀ ਦਾ ਕਰ ਲੂਗੀ। ਜੇ ਤਾਂ ਤੂੰ ਕਿਤੇ ਪੜ੍ਹੀ ਲਿਖੀ ਹੁੰਦੀ, ਕੋਈ ਹੋਰ ਡਿਊਟੀ ਲੱਗੀ ਹੁੰਦੀ, ਫਿਰ ਤਾਂ ਤੂੰ ਵੀ ਚੱਲ ਜਾਣਾ ਹੁੰਦਾ ਸੀ ਹਨਾ। ਜੇ ਆਪਦਾ ਕੋਈ ਚਾਰ ਪੈਸੇ ਜੋੜ ਲਓਗੇ, ਇਹਦਾ ਐ ਨਹੀਂ ਪਤਾ ਬੁੜੀ ਦਾ ਕਹਦੇ ਵੀ ਆਹ ਕੋਠੀ ਤਾਂ ਭਾਈ ਇਹ ਇਹ ਮੁੰਡੇ ਦੀ ਹੈ, ਤੁਸੀਂ ਆਪਦੀ ਹੋਰ ਬਣਾ ਲਓ, ਤੁਸੀਂ ਡਿਊਟੀ ਵਾਲੇ ਹੋ। ਤਾਂ ਤੈਨੂੰ ਕਹਿੰਦੀ ਆ ਵੀ ਭਾਈ ਆਪਦੇ ਚਾਰ ਜੋੜ ਕੇ ਰੱਖੋ, ਆਪਦਾ ਕੋਈ ਕੋਠੀ ਕੂਠੀ ਅੱਡ ਲੈ ਲਓਗੇ।
ਮੰਮੀ ਆ ਉਹ ਕਰਾਤੀ ਅੱਜ ਬੇਇੱਜ਼ਤੀ ਤੁਸੀਂ ਮੇਰੀ।
ਹਾਂ ਪੁੱਤ। ਨਾ ਕੀ ਗੱਲ ਹੋ ਗਈ, ਕੀ ਬੇਇੱਜ਼ਤੀ ਕਰਾਤੀ ਤੇਰੀ?
ਉਹ ਬੇਇੱਜ਼ਤੀ ਹੋਈ ਉਹ ਅੱਜ ਬੁਲਬੁਲ ਦੀ ਮੰਮੀ ਆਈ ਸੀ, ਚਾਹ ਦੇ ਅੱਗੇ ਮਾੜਾ ਮੋਟਾ ਮਿੱਠਾ, ਬਿਸਕਟ, ਨਮਕੀਨ ਕੁਛ ਨਾ- ਕੁਛ ਤਾਂ ਰੱਖ ਦਿੰਦੀ ਉਹਦੇ ਕੋਲੇ।
ਦੇਖ ਪੁੱਤ, ਜੇ ਉਹ ਦੱਸ ਕੇ ਆਉਂਦੀ ਮੈਂ ਸਭ ਕੁਝ ਮੰਗਾਉਂਦੀ। ਮੇਰੇ ਤਾਂ ਆਪ ਨੂੰ ਮਨ ਨੂੰ ਪਛਤਾਵਾ ਏ, ਨਾ ਤਾਂ ਘਰੇ ਤੀਗਾ ਕੋਈ ਵੀ ਮੰਗਵਾ ਲੈਂਦੀ ਮੈਂ। ਤੈਨੂੰ ਪਤਾ ਉਹ ਬਿਸਕੁਟ ਨਮਕੀਨ ਜਾਂ ਉਹ ਕੱਲੇ ਮੁੱਕਿਆ ਏ। ਮੈਂ ਤੈਨੂੰ ਕਹਿੰਦੀ ਤੀ ਵੀ ਭਾਈ ਲਿਆ ਕੇ ਰੱਖ ਦੇ, ਸੌ ਕੋਈ ਆ ਜਾਂਦਾ, ਜਾਂ ਤਾਂ ਤੂੰ ਵੀ ਕਹਿਣਾ ਇਕੱਠੇ ਸੌਦਿਆਂ ਨਾਲ ਆਜੂ।
ਬੜੇ ਬਾਈ ਤੋਂ ਮੰਗਾ ਲੈਂਦੀ।
ਉਹ ਵੀ ਘਰ ਨਹੀਂ ਤੀ ਭਾਈ, ਗਿਆ ਹੋਇਆ ਤੀ ਕੰਮ ਕਿਤੇ।
ਕਿਸੇ ਨੂੰ ਦੱਸ ਕੇ ਕਿਸੇ ਤੋਂ ਮੰਗਵਾ ਲੈਂਦੀ। ਪਹਿਲੀ ਵਾਰ ਵਿਚਾਰੀ ਆਈ ਸੀ, ਉਹ ਕਿਆ ਕਹਿੰਦੀ ਹੋਊਗੀ ਕਿ ਚਾਹ ਨਾਲ ਕੁਛ ਵੀ ਨਹੀਂ ਰੱਖਿਆ ਉਹਨਾਂ ਨੇ।
ਮੈਨੂੰ ਪਤਾ ਹੀ ਤੀ, ਮੈਂ ਤਾਂ ਆਪੇ ਸੋਚਦੀ ਤੀ ਵੀ ਅਗਲਾ ਕੀ ਮਨ ਚ ਸੋਚੂਗਾ ਵੀ ਚਾਹ ਆਈ ਸੁੰਨੀ ਦੇਤੀ। ਜੇ ਹੁਣ ਮੇਰਾ ਕਿਹੜਾ ਜੀ ਕਰਦਾ ਤੀ। ਨਾਲੇ ਪੁੱਤ ਅਸੀਂ ਰੋਟੀ ਵੀ ਇੰਨੀ ਵਧੀਆ ਬਣਾਈ ਤੀ, ਉਹ ਤਾਂ ਉਹ ਵੀ ਨਹੀਂ ਖਾ ਕੇ ਗਈ ਹੈਗੀ।
ਉਹ ਖਾਊਗੀ ਕੀ? ਅਗਲੀ ਨੂੰ ਆਏ ਹੋ ਗਿਆ ਵੀ ਹਾਂ ਕੱਲਾ ਚਲੋ ਚਾਹ ਦਾ ਗਲਾਸ ਫੜਾਤਾ ਹੱਥ 'ਚ ਕੱਲਾ ਹੀ।
ਫੇਰ ਕੀ ਹੁੰਦਾ, ਚੱਲ ਧੀ ਦੇ ਘਰ ਆਈ ਤੀ, ਇੰਨੀ ਕੁ ਗੱਲ ਤੇ ਤਾਂ ਵਾਧੇ ਨਹੀਂ ਵਧਾਈ ਦੇ ਪੁੱਤ।
ਉਹ ਗੱਲ ਉਹ ਨਹੀਂ ਮੰਮੀ, ਮੇਰੀ ਇੰਨੀ ਸੇਵਾ ਕਰਦੇ ਗਏ ਦੀ ਉਹ, ਅਗਲਾ ਅਗਲੀ ਕੀ ਕਹਿੰਦੀ ਹੋਣੀ ਵੀ ਇਹਦੀ ਮੰਮੀ ਤੋਂ ਮੇਰੀ ਸੇਵਾ ਵੀ ਨਹੀਂ ਹੋਈ ਮਾੜੀ ਮੋਟੀ।
ਚੱਲ ਕੋਈ ਗੱਲ ਨਹੀਂ, ਮੈਂ ਫੋਨ ਕਰਕੇ ਉਹ ਤੋਂ ਮਾਫੀ ਮੰਗ ਲੂੰ, ਭਾਈ ਗਲਤੀ ਹੋ ਗਈ।
ਉਹ ਗੱਲ ਮਾਫੀ ਦੀ ਥੋੜੀ ਕਹਿਣਾ ਮੈਂ ਤੈਨੂੰ ਵੀ ਉਹ ਤੋਂ ਮਾਫੀ ਮੰਗ। ਜਦ ਆਪਾਂ ਗਏ ਤੇ ਪਿੱਛੇ ਜੇ ਜਦ ਉਹਨੇ ਆਪਾਂ ਨੂੰ ਚਾਹ ਨਾਲ ਕਿੰਨਾ ਕੁਝ ਰੱਖਿਆ।
ਉਹ ਤਾਂ ਮੈਨੂੰ ਵੀ ਪਤਾ, ਪਰ ਗਲਤੀ ਤਾਂ ਬੁਲਬੁਲ ਦੀ ਆ। ਜੇ ਇਹਨੂੰ ਪਤਾ ਸੀਗਾ ਵੀ ਮੇਰੀ ਮੰਮੀ ਨੇ ਆਉਣਾ, ਇਹ ਰਾਤੇ ਦੱਸਦੀ, ਸਵੇਰੇ ਤੁਸੀਂ ਮੰਗਾ ਲਿਆ ਕੇ ਭਾਈ ਸਮਾਨ ਘਰੇ ਰੱਖ ਜਾਂਦੇ।
ਉਹ ਚੱਲ ਉਹ ਕਹਿੰਦੀ ਮੈਨੂੰ ਤਾਂ ਅਚਾਨਚੱਕ ਫੋਨ ਆ ਗਿਆ ਮੰਮੀ ਦਾ, ਉਹਨੂੰ ਕਿਹੜੇ ਪਤਾ ਤਾ ਵੀ ਹਾਂ ਵੀ ਮੰਮੀ ਆ ਰਹੀ ਹੈ।
ਮੈਂ ਸੋਚਿਆ ਤੀ ਵੀ ਕਿਸੇ ਤੋਂ ਕੁਝ ਮੰਗਾ ਲਾਂ, ਆ ਇਹਨਾਂ ਦਾ ਮੁੰਡਾ ਸੋਨੀ ਤੀ, ਨਾਲੇ ਤੂੰ ਆਪੇ ਤਾਂ ਕਹਿਣਾ ਹੁੰਨਾ ਵੀ ਅਜੇ ਉਮਰ 'ਚ ਛੋਟਾ ਹੈ, ਮਾਂ ਨੂੰ ਭੇਜਿਆ ਨਾ ਕਰ।
ਉਹ ਚੱਲ ਹੁਣ ਮਜਬੂਰੀ ਤੀ ਅੱਜ, ਹੁਣ ਇਹਦੇ ਕਰਕੇ ਤਾਂ ਹੁਣ ਭੇਜਣਾ ਹੀ ਪੈਣਾ ਤਾ। ਹੁਣ ਦੱਸ ਮੈਂ ਕਿਆ ਮੂੰਹ ਦਿਖਾਊਂਗਾ ਉਹਨੂੰ ਅਗਲੀ ਨੂੰ ਜੇ ਜਾਊਂਗਾ ਮੈਂ ਉੱਥੇ ਵੀ ਦੱਸ ਇਹਦੀ ਮੰਮੀ ਤੇ ਮੇਰੀ ਸੇਵਾ ਨਹੀਂ ਹੋਈ ਮਾੜੀ ਮੋਟੀ ਵੀ।
ਚੱਲ ਕਿੱਡੀ ਕੁ ਗੱਲ ਹੋ ਗਈ, ਫੇਰ ਕੀ ਹੋ ਗਿਆ।
ਉਹ ਗੱਲ ਮੰਮੀ ਹੈ ਬੇਸ਼ੱਕ ਛੋਟੀ ਹੈ, ਛੋਟੀਆਂ ਗੱਲਾਂ ਤੋਂ ਹੀ ਬੜੀਆਂ ਬਣ ਜਾਂਦੀਆਂ। ਆਹ ਮੇਰਾ ਤਾਂ ਮੂੰਹ ਨੀਵਾਂ ਕਰਾਤਾ ਤੈਂ। ਆਹ।
ਲੈ ਦੱਸ, ਐਡੀ ਤਾਂ ਗੱਲ ਵੀ ਨਹੀਂ ਹੈਗੀ। ਜੇ ਉਹਨੇ ਆਪ ਕਿਹਾ ਵੀ ਹੋਇਆ ਵੀ ਮੈਨੂੰ ਚਾਹ ਨਹੀਂ ਵਧੀਆ ਦਿੱਤੀ, ਧੀ ਦੇ ਘਰੇ ਆ ਕੇ ਤਾਂ ਮਾਂ ਬਾਪ ਉਹਨਾਂ ਨਹੀਂ ਨਖਰੇ ਕਰਦੇ ਹੁੰਦੇ।
ਨਿਬੜ ਗਿਆ ਅੰਮਾ ਕੰਮ?
ਬਸ ਪੁੱਤ ਨਿਬੜੇ ਗਿਆ।
ਐਂ ਕਾਹਤੋਂ ਦੁਖੀ ਹੋ ਰਹੀ ਆ? ਕੱਪੜੇ ਤਾਰ ਕੇ ਮੈਂ ਤੇਰੇ ਕੋਲ ਹੀ ਆਉਣਾ ਸੀ, ਮੈਂ ਕਰਵਾ ਦਿੰਨੀ ਆ ਕੰਮ।
ਪੁੱਤ ਮੈਂ ਕੰਮ ਤੋਂ ਨਹੀਂ ਦੁਖੀ ਹੈਗੀ, ਕੰਮ ਤਾਂ ਮੈਂ ਕਰੇ ਦਿੰਨੀ ਹੁੰਨੀ ਆ, ਤੈਨੂੰ ਪਤਾ ਅੱਗੇ ਵੀ। ਆ ਕੁਲਜੀਤ ਦੇਖ ਲੈ, ਇੰਨਾ ਬੋਲ ਕੇ ਗਿਆ, ਆਖੇ ਮੇਰੀ ਸੱਸ ਦੀ ਤੁਸੀਂ ਸੇਵਾ ਨਹੀਂ ਕਰੀ। ਦੱਸ ਪੁੱਤ, ਰੋਟੀ ਤਾਂ ਉਹ ਆਪ ਨਹੀਂ ਖਾ ਕੇ ਗਈ।
ਲੈ ਮਾਂ, ਹੁਣ ਸੇਵਾ ਨੂੰ ਮਾਸੀ ਕਿਹੜਾ ਦੱਸ ਕੇ ਆਈ ਤੀ? ਚੱਲ ਜੇ ਆਪਾਂ ਨੂੰ ਦੱਸ ਕੇ ਆਉਂਦੀ, ਆਪਾਂ ਚਾਹ ਪਾਣੀ ਨਾਲ ਵੀ ਕੁਝ ਖਾਣ ਨੂੰ ਮੰਗਾ ਲੈਂਦੇ, ਫੇਰ ਵੀ ਆਪਾਂ ਤਾਂ ਰੋਟੀ ਪਾਣੀ ਵਧੀਆ ਕਰਿਆ ਸੀ।
ਨਾਲੇ ਪੁੱਤ ਜੇ ਚਾਹ ਪਾਣੀ ਨਾਲ ਨਹੀਂ ਵੀ ਧਰਿਆ ਗਿਆ, ਧੀ ਦੇ ਘਰੇ ਆਈ ਤੀਗੀ, ਫੇਰ ਕੀ ਹੋ ਗਿਆ? ਧੀਆਂ ਦੇ ਘਰ ਦਾ ਤਾਂ ਲੋਕ ਖਾਂਦੇ ਚ- ਪਾਣੀ ਤੱਕ ਨਹੀਂ ਪੀਂਦੇ। ਇਹ ਨਖਰੇ ਕਰਦੀ ਆ ਵੀ ਸਾਨੂੰ ਕੁਛ ਧਰਿਆ ਨਹੀਂ ਚਾਹ ਦੇ ਨਾਲ।
ਚੱਲ ਕੋਈ ਨਾ ਮਾਂ, ਫਿਰ ਕੁਲਜੀਤ ਨੂੰ ਤਾਂ ਸੋਚਣਾ ਚਾਹੀਦਾ ਸੀਗਾ ਉਹ।
ਉਹਨੇ ਕੀ ਸੋਚਣਾ, ਉਹ ਤਾਂ ਬੁਲਬੁਲ ਦੇ ਪਿੱਛੇ ਲੱਗ ਕੇ ਮੈਨੂੰ ਨਿਰਾ ਬੋਲ ਕੇ ਆਇਆ ਨਾ। ਬੁਲਬੁਲ ਦੀ ਵੀ ਗਲਤੀ ਆ ਵੀ ਜੇ ਇੰਨੀ ਕੁ ਗੱਲ ਤੀ ਤੂੰ ਮੈਨੂੰ ਕਹਿ ਦਿੰਦੀ, ਜਦੇ ਉੱਠ ਕੇ ਆ ਕੇ ਕਹਿ ਦਿੰਦੀ ਮੰਮੀ ਮੈਨੂੰ ਤਾਂ ਮੇਰੀ ਮੰਮੀ ਨੇ ਤਾਂ ਜਿਵੇਂ ਮਰਜ਼ੀ ਚੀਜ਼ ਮੰਗਾ ਕੇ ਭਾਈ ਮੂਹਰੇ ਧਰ, ਮੈਂ ਧਰਦੀ, ਠੀਕ ਆ। ਜਦ ਤਾਂ ਬੋਲੀ ਨਹੀਂ, ਹੁਣ ਦੇਖ ਲੈ ਇਹਨੂੰ ਪਤਾ ਨਹੀਂ ਕੀ ਕੁਛ ਬੋਲੀ ਹੋਣੀ ਆ।
ਮੈਂ ਤਾਂ ਮਾਂ ਤੈਨੂੰ ਪਹਿਲਾਂ ਹੀ ਕਹਿੰਦੀ ਸੀ, ਮੈਨੂੰ ਤਾਂ ਨਾ ਉਹਦਾ ਪਹਿਲੇ ਹੀ ਸੁਭਾਅ 'ਚ ਫਰਕ ਜਿਹਾ ਲੱਗੀ ਜਾਂਦਾ ਸੀਗਾ। ਰਹਿੰਦਾ ਖੂੰਹਦਾ ਹੁਣ ਤਾਂ ਉਹਨੇ ਜੰਮੀ ਆ ਨਾ ਦੱਸ, ਇਹ ਤਾਂ ਘਰ 'ਚ ਫਰਕ ਪਵਾਉਣ ਵਾਲੀ ਗੱਲ ਹੀ ਆ। ਚੱਲ ਜੇ ਨਹੀਂ ਵੀ ਸੀ, ਕਿੱਥੇ ਤਾਂ ਉਹਨੇ ਗੱਲ ਤੇ ਪਰਦਾ ਪਾਉਣਾ ਸੀਗਾ, ਕਿੱਥੇ ਉਹਨੇ ਗੱਲ ਵਧਾਤੀ ਹੁਣ।
ਦੇਖ ਪੁੱਤ, ਤੇਰੇ ਵੀ ਤਾਂ ਮਾਂ-ਬਾਪ ਆਉਂਦੇ ਨੇ, ਭੈਣ ਭਾਈ ਆਉਂਦੇ ਨੇ, ਉਹਨਾਂ ਨੂੰ ਜਿਹੋ ਜਿਹੀ ਰੁੱਖੀ ਮਿੱਸੀ ਦੇ ਦੇ ਉਹੋ ਜਿਹੀ ਖਾ ਲੈਂਦੇ ਨੇ। ਐਂ ਥੋੜੀ ਹੁੰਦਾ ਵੀ ਸਪੈਸ਼ਲ ਚੀਜ਼ਾਂ ਬਣਨ।
ਹਾਂ ਮੰਮੀ, ਤੈਨੂੰ ਪਤਾ ਤਾਂ ਹੈਗਾ ਆ, ਮੇਰਾ ਡੈਡੀ ਤਾਂ ਕਹਿ ਦਿੰਦਾ ਵੀ ਪੁੱਤ ਮੈਂ ਤਾਂ ਤੇਰੇ ਘਰ ਦਾ ਪਾਣੀ ਵੀ ਨਹੀਂ ਪੀਣਾ, ਉਹਨੂੰ ਤਾਂ ਚਾਹ ਵੀ ਆਪਾਂ ਧੱਕੇ ਨਾਲ ਪਿਆ ਕੇ ਤੋਰਦੇ ਆ।
ਚੱਲ ਪੁੱਤ, ਜਿਹੋ ਜਿਹੀ ਅਕਲ ਹੁੰਦੀ ਆ ਉਹੋ ਜਿਹੀ ਵਰਤ ਲੈਂਦਾ, ਕੋਈ ਗੱਲ ਨਹੀਂ। ਪਰ ਮੈਨੂੰ ਤਾਂ ਨਾ ਹੁਣ ਬੁਲਬੁਲ ਤੇ ਗੁੱਸਾ ਆਇਆ ਪਿਆ। ਪਹਿਲਾਂ ਤਾਂ ਊਂ ਮੂੰਹ ਬਣਾ ਬਣਾ ਕੇ ਲੰਘਦੀ ਤੀ ਮੇਰੇ ਕੋਲ ਦੀ, ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ ਭਾਈ, ਜੀ ਨਹੀਂ ਲੱਗਦਾ ਹੁਣ। ਆ ਤਾਂ ਹੁਣ ਮਾਂ ਆਈ ਤੇ ਇਹਨੇ ਸਿਰੇ ਹੀ ਗੱਲ ਲਾਤੀ, ਮੇਰੇ ਪੁੱਤ ਨੂੰ ਵੀ ਬੋਲਣ ਲਾਤਾ।
ਚੱਲ ਕੋਈ ਨਾ ਮਾਂ, ਤੂੰ ਗੁੱਸਾ ਨਾ ਕਰ, ਮੈਂ ਗੱਲ ਕਰਕੇ ਦੇਖਾਂ ਜੇ ਤੂੰ ਕਹੇ।
ਬਸ ਪੁੱਤ, ਲੋੜ ਏ ਨਹੀਂ ਹੈਗੀ ਉਹਦੇ ਨਾਲ ਗੱਲ ਕਰਨ ਦੀ, ਖਬਰਾਂ ਕੀ ਬੋਲੇ ਮੂਹਰੇ ਤੈਨੂੰ।
ਇਹ ਵੀ ਗੱਲ ਸਹੀ ਆ, ਚੱਲ ਤੂੰ ਵੀ ਨਾ ਟੈਨਸ਼ਨ ਲੈ, ਆਪੇ ਸੈੱਟ ਹੋ ਜੂਗੀ। ਆ ਜਾ।
ਚੱਲ ਤਾਰ ਲੈ ਕੱਪੜੇ, ਬਾਕੀ ਧਾਰ ਰਹਿ ਗਈ ਚੋਣ ਨੂੰ, ਫੇਰ ਚੋਲੀ ਪੁੱਤ।
ਹਾਂ ਹਾਂ ਕੋਈ ਨਾ, ਮੈਂ ਠਹਿਰ ਕੇ ਚੋਲੂੰਗੀ।
ਹਾਂ, ਕੱਖ ਤਾਂ ਪਾਤੇ ਮੈਂ।
ਹਾਂ ਭਾਈ ਕੁਲਵਿੰਦਰ।
ਹਾਂਜੀ ਬੀਬੀ ਜੀ, ਸਤਿ ਸ਼੍ਰੀ ਅਕਾਲ ਜੀ। ਆਜੋ ਆਜੋ, ਲੰਘ ਆਓ, ਬੈਠੋ ਜੀ।
ਕੁੜੇ ਮੈਂ ਤਾਂ ਆ ਗਈ ਤੈਨੂੰ ਮਿਲਣ, ਮੈਂ ਕਿਹਾ ਚੱਲ ਮਿਲ ਆਵਾਂ।
ਚੰਗਾ ਕੀਤਾ ਬੀਬੀ ਜੀ। ਹੋਰ ਸਾਰੇ ਠੀਕ ਆ ਘਰ?
ਹਾਂ, ਹੋਰ ਤਾਂ ਠੀਕ ਆ ਪੁੱਤ, ਤੂੰ ਦੱਸ।
ਬਸ ਜੀ ਵਧੀਆ ਚੱਲੀ ਜਾਂਦਾ, ਲੰਘੀ ਜਾਂਦਾ ਟਾਈਮ।
ਉਹ ਤੇਰੀ ਮੰਮੀ ਨਹੀਂ ਦਿਖਦੀ ਮੈਨੂੰ।
ਉਹ ਮੰਮੀ ਸ਼ਹਿਰ ਗਏ ਹੋਏ ਨੇ ਜੀ, ਆ ਜਾਣਗੇ।
ਅੱਛਾ, ਕਦੇ ਗਏ ਨੇ?
ਹਾਂ, ਹੋ ਗਿਆ ਟਾਈਮ, ਘੰਟਾ ਕੁ ਹੋ ਗਿਆ।
ਅੱਛਾ, ਲੈਣ ਗਏ ਕੁਛ?
ਹਾਂ ਤੇ ਹਾਂ, ਸਮਾਨ ਜਾਂ ਸ਼ਾਇਦ ਰਾਸ਼ਨ ਪਾਣੀ ਸੀ ਖਤਮ ਹੋਇਆ ਹੋਇਆ, ਆਹੀ ਕੁਛ ਹੀ ਹੈ, ਘਰ ਦਾ ਹੀ ਹੈ ਕੁਛ ਲੈਣ ਗਏ ਨੇ। ਹਾਂਜੀ ਤੇ ਹਾਂਜੀ ਬੀਬੀ ਵਧੀਆ।
ਅੱਛਾ, ਹੋਰ ਵਧੀਆ?
ਅੱਛਾ ਬੀਬੀ, ਮੈਂ ਤਾਂ ਇੱਕ ਗੱਲ ਪੁੱਛਦੀ ਸੀ।
ਹਾਂ ਪੁੱਛ।
ਮੈਂ ਤਾਂ ਐਂ ਕਹਿ ਰਹੀ ਸੀ, ਜੇ ਇੱਕ ਮਾਂ ਆਪਣੀ ਧੀ ਨੂੰ ਪੁੱਠੀਆਂ ਸਿੱਧੀਆਂ ਪੜ੍ਹਤਾ ਪੜ੍ਹਾਵੇ, ਉਹਦਾ ਘਰ ਹੀ ਖਰਾਬ ਹੋਊਗਾ ਨਾ? ਕੀ ਮਾਂ ਲਈ ਚੰਗੀ ਗੱਲ ਹੈ ਇਹ?
ਨਾ ਭਾਈ, ਆ ਤਾਂ ਕੋਈ ਨਹੀਂ ਗੱਲ ਚੰਗੀ, ਠੀਕ ਨਹੀਂ ਹੈ।
ਹਾਂ।
ਠੀਕ।
ਅੱਛਾ, ਮੇਰੀ ਮੰਮੀ ਦਾ ਸੁਭਾਅ ਪਹਿਲਾਂ ਤੋਂ ਹੀ ਐਵੇਂ ਸੀ?
ਨਹੀਂ, ਤੇਰੀ ਮੰਮੀ ਤਾਂ ਬਥੇਰੀ ਸ਼- ਸ਼ਰੀਫ ਤੀ ਪਹਿਲਾਂ, ਕੋਈ ਨਹੀਂ ਤਾਂ ਇਹੋ ਜਿਹਾ।
ਹੁਣ ਤਾਂ ਪਤਾ ਕੀ ਹੈ, ਚਲੋ ਮੈਨੂੰ ਤਾਂ ਫਰਕ ਇੰਨਾ ਪੈਂਦਾ ਨਹੀਂ ਹਨਾ, ਪਰ ਫਿਰ ਵੀ ਨਾ ਚੰਗਾ ਬੁਰਾ ਭਲਾ ਬੋਲਦੇ ਰਹਿੰਦੇ ਆ ਹਨਾ।
ਹਾਂ।
ਪਰ ਮੈਂ ਚਲੋ ਮੇਰੇ ਲਈ ਤਾਂ ਮੇਰੀ ਮੰਮੀ ਆ, ਮੈਨੂੰ ਇੰਨਾ ਉਹ ਨਹੀਂ ਹੈਗਾ।
ਅੱਛਾ।
ਅੱਛਾ ਬੀਬੀ, ਮੈਨੂੰ ਐਂ ਦੱਸ ਗੱਲ, ਜਿਹੜੇ ਮੇਰੀ ਦੀਦੀ ਆ ਉਹ ਆਏ ਹੋਏ ਸੀ ਤੇ ਮੇਰੀ ਨਣਦ, ਤੇ ਮੇਰੀ ਮੰਮੀ ਨਾ ਉਹਨੂੰ ਪੁੱਠਾ ਸਿੱਧਾ ਬੋਲੀ ਜਾਂਦੀ ਸੀ ਤੇ ਉਹਨੂੰ ਇਹ ਕਹਿ ਰਹੀ ਸੀ ਵੀ ਆਪਦੀ ਤਨਖਾਹ ਅੱਡ ਰੱਖਿਆ ਕਰ, ਤੇ ਨਾਲੇ ਇਹ ਵੀ ਬੋਲ ਰਹੀ ਸੀ ਵੀ ਭਾਈ ਆਪਣੇ ਗਹਿਣੇ ਗੱਟੇ ਵੀ ਅੱਡ ਰੱਖ।
ਹਾਂ। ਹਾਂ। ਅੱਛਾ। ਅੱਛਾ।
ਕਿੱਥੇ ਤਾਂ ਮੇਰੀ ਨਣਦ ਉੱਥੇ ਸੁਖੀ ਸ਼ਾਂਤੀ ਰਹਿੰਦੀ ਸੀ ਵਧੀਆ, ਉਹਦੀ ਸੱਸ ਬਥੇਰਾ ਪਿਆਰ ਕਰਦੀ ਆ ਉਹਨੂੰ, ਤੇ ਕਿੱਥੇ ਉਹਨੂੰ ਪੁੱਠੀਆਂ ਪੜਤਾ ਪੜਾਈ ਜਾਂਦੀ ਹੈ।
ਅੱਛਾ। ਹਾਂ।
ਤੇ ਗਲਤ ਗੱਲ ਨਹੀਂ ਬੀਬੀ?
ਹਾਂ ਭਾਈ, ਇਹ ਤਾਂ ਗਲਤ ਆ।
ਐ ਧੀਆਂ ਨੂੰ ਥੋੜ੍ਹੀ ਐ ਸਿਖਾਈਦਾ, ਫਿਰ ਨਾ ਉਹਨਾਂ ਦਾ ਘਰ ਟੁੱਟਾ ਅੱਗੇ ਤੇ ਉਹਦੇ ਸਹੁਰੇ ਕਿਆ ਕਹੂੰਗੇ ਵੀ ਸਿਖਾ ਕੇ ਭੇਜ ਦਿੱਤੀ।
ਉਹੀ ਉਹੀ ਤਾਂ ਗੱਲ ਹੈ ਬੀਬੀ।
ਫੇਰ ਆਹ ਤਾਂ ਗੱਲ ਠੀਕ ਨਹੀਂ ਹੈ।
ਗੱਲ ਤਾਂ ਤੇਰੀ ਠੀਕ ਹੈ ਬੀਬੀ। ਬੀਬੀ, ਆਹ ਗੱਲ ਨਾ ਮੇਰੀ ਸੱਸ ਕੋਲ ਨਾ ਬੋਲਦੀ, ਕੀ ਪਤਾ ਤੇਰੇ ਮੂੰਹ ਚੋਂ ਨਿਕਲ ਜਾਵੇ ਤੇ ਉਹ ਤਾਂ ਮੇਰੀ ਜਾਨ ਹੀ ਖਾ ਲੂਗੀ।
ਨਹੀਂ, ਮੈਂ ਕਾਹਨੂੰ ਕਹਿਣਾ ਪੁੱਤ, ਸੌ ਗੱਲਾਂ ਹੁੰਦੀਆਂ ਨੂੰਹਾਂ ਸੱਸਾਂ 'ਚ, ਮੈਂ ਕਾਹਨੂੰ ਕਹਿਣਾ ਉਹਨੂੰ, ਤੁਹਾਡੇ ਘਰ 'ਚ ਫਰਕ ਪਊਗਾ।
ਹਾਂ, ਇਹੀ ਤਾਂ ਹੈ।
ਆ ਲਓ ਚਾਹ ਪੀ ਲਓ।
ਹੂੰ ਲਈ ਬਹੁਤ ਕਵੇਲਾ ਕਰਤੇ ਯਾਰ,
ਕਵੇਲਾ ਕੀ ਤੁਹਾਨੂੰ ਪਤਾ ਤਾਂ ਹੈਗਾ ਬਸ,
ਸਾਰਾ ਦਿਨ ਲੰਘ ਗਿਆ ਦੇਖੀ।
ਦਿਨ ਨੇ ਤਾਂ ਲੰਘਣਾ ਹੀ ਆ। ਤੁਹਾਨੂੰ ਪਤਾ ਕੁਛ ਘਰ 'ਚ ਕੀ ਕੁਛ ਹੋ ਰਿਹਾ?
ਹੁਣ ਕੀ ਹੋ ਗਿਆ?
ਕਹਿੰਦੇ ਹੁਣ ਕੀ ਹੋ ਗਿਆ, ਆ ਛੋਟਾ ਮੰਮੀ ਨੂੰ ਪਤਾ ਕਿੰਨਾ ਕੁਛ ਬੋਲਿਆ।
ਕਦੋਂ?
ਕਦੋਂ ਕੀ, ਜਦੋਂ ਉਹਦੀ ਸੱਸ ਨਹੀਂ ਆਈ।
ਹਾਂ।
ਦੇਖ ਲਓ ਹੁਣ ਉਹ ਕਿਹੜਾ ਦੱਸ ਕੇ ਆਈ ਸੀ, ਜੇ ਤਾਂ ਆਪਾਂ ਨੂੰ ਦੱਸ ਕੇ ਆਉਂਦੀ ਫਿਰ ਤਾਂ ਆਪਾਂ ਕੁਛ ਖਾਣ ਪੀਣ ਨੂੰ ਵੀ ਲਿਆ ਕੇ ਰੱਖਦੇ।
ਹੂੰ ਹੂੰ
ਹੁਣ ਜਦੋਂ ਅਗਲੀ ਦੱਸ ਕੇ ਹੀ ਨਹੀਂ ਆਈ, ਆਪਾਂ ਤਾਂ ਇਕੱਲੀ ਚਾਹ ਹੀ ਦੇਣੀ ਆ।
ਨਾ ਕੀ ਕਹਿੰਦਾ, ਸੇਵਾ ਨਹੀਂ ਕਰੀ? ਨਹੀਂ ਸੇਵਾ ਨੂੰ ਐ ਦੱਸ ਕੇ ਕਿ ਘਰੇ ਥੋੜੀ ਹਲਵਾਈ ਬੈਠੇ ਹੁੰਦੇ ਆ, ਬਾਹਰੋਂ ਹੀ ਲੈ ਕੇ ਆਉਂਦੇ ਆਪਾਂ ਖਾਣ ਪੀਣ ਦਾ ਕੁਛ।
ਕਹਿੰਦੀ ਸਾਨੇ ਤਾਂ ਨਾ ਰੋਟੀ ਪਾਣੀ ਵੀ ਇੰਨਾ ਵਧੀਆ ਕਰਿਆ, ਮੈਂ ਤਾਂ ਸੇਮੀਆਂ ਵੀ ਬਣਾਤੀਆਂ ਵੀ ਚੱਲ ਐ ਨਾ ਕਹੇ ਪਹਿਲੀ ਵਾਰ ਆਈਆਂ ਮਿੱਠਾ।
ਨਾ ਠੀਕ ਹੈ। ਹਾਂ।
ਪਰ ਫੇਰ ਵੀ ਕਾਹਨੂੰ ਦੱਸ ਇੰਨਾ ਕੁਛ ਬੋਲਿਆ ਮੰਮੀ ਨੂੰ, ਮੈਨੂੰ ਤਾਂ ਜੰਮੀ ਵਧੀਆ ਨਹੀਂ ਲੱਗਿਆ। ਬੁਲਬੁਲ ਦੀ ਗਲਤ ਗੱਲ ਹੈ ਇਹ।
ਬੁਲਬੁਲ ਕੀ ਕਹਿੰਦੀ ਹੁਣ?
ਉਹਨੇ ਕੀ ਕਹਿਣਾ, ਉਹਨੇ ਤਾਂ ਅਗਲੀ ਨੇ ਆਪਦੀ ਮਾਂ ਦੀ ਮੇਰੀ ਕਰਾਣੀ ਆ ਨਾ।
ਇਹ ਮੈਂ ਦੇਖਿਆ ਨਾ ਕੁਲਜੀਤ ਦਾ ਵੀ ਨਾ ਹੁਣ ਚੇਂਜ ਹੁੰਦਾ ਜਾ ਰਿਹਾ ਮਨ। ਉਹਦੇ ਖੇਤਾਂ 'ਚ ਮੇਰੇ ਤੋਂ ਪਾਈਪ ਲਵਾ ਕੇ ਕਹਿੰਦਾ ਬਾਈ ਆਇਆ, ਹੁਣ ਤੱਕ ਨਹੀਂ ਪਹੁੰਚਿਆ, ਮੈਂ ਸਾਰਾ ਦਿਨ ਇਕੱਲਾ ਹੀ ਮਰੀ ਗਿਆ ਉੱਥੇ।
ਉਹੀ ਤਾਂ ਗੱਲ ਹੈ ਦੱਸ, ਉਹਨੂੰ ਜੇ ਇਹ ਤੋਂ ਵਿਹਲ ਮਿਲੇ ਉਹ ਤਾਂ ਘਰ ਦੇ ਕੰਮਾਂ 'ਚ ਧਿਆਨ ਦੇਵੇ ਨਾ।
ਉਹ ਕੋਈ ਨਹੀਂ, ਮੈਂ ਬੁਲਬੁਲ ਨੂੰ ਪੁੱਛਦਾ।
ਉਹਨੂੰ ਕੀ ਪੁੱਛਣਾ।
ਕੀ ਪੁੱਛਣਾ ਮੇਰੇ ਤੋਂ?
ਉਹ ਕੋਈ ਨਹੀਂ ਕੋਈ ਨਹੀਂ, ਹੋਰ ਗੱਲ ਕਰ ਰਹੀ ਸੀ ਕੋਈ ਭਾਈ।
ਸਾਰੀ ਸੁਣੀ ਜਾਂਦੀਆਂ ਨੇ ਮੈਨੂੰ, ਜਿਹੜੀ ਮੇਰੀ ਮੰਮੀ ਦੀ ਬੁਰਾਈ ਕਰਨ ਲੱਗ ਰਹੇ ਹੋ।
ਉਹ ਨਹੀਂ ਬੁਰਾਈ ਕਰੀ, ਕਿਉਂ ਤੂੰ ਆਪਣੇ ਮਨ 'ਚ ਸ਼ੱਕ ਪੈਦਾ ਕਰੀ ਜਾਂਦੀ ਆ? ਕੋਈ ਬੁਰਾਈ ਨਹੀਂ ਕਰੀ।
ਨਹੀਂ
ਸੁਣਿਆ ਮੈਂ ਵੀ ਮੈਂ ਆਪਦੇ ਘਰ ਵਾਲੇ ਨੂੰ ਮਗਰ ਲਾਈ ਫਿਰਦੀ ਆ। ਨਾ ਕੀ ਮਗਰ ਲਾ ਲਿਆ? ਇਹ ਤਾਂ ਸਹੀ ਗੱਲ ਹੈ, ਜਦੋਂ ਮੇਰੀ ਮਾਂ ਆਈ ਆ ਭਾਈ ਉਦੋਂ ਤਾਂ ਫੋ- ਫੋਕੀ ਚਾਹ ਲਿਆ ਕੇ ਰੱਖਤੀ। ਕੀ ਗੱਲ, ਤੁਹਾਡੇ ਤੋਂ ਬਿਸਕੁਟ ਵੀ ਨਹੀਂ ਸਰੇ ਹੈਗੇ?
ਉਹ
ਬੁਲਬੁਲ ਮੇਰੀ ਗੱਲ ਸੁਣ ਲਾ, ਮਾਸੀ ਦੱਸ ਕੇ ਆਈ ਸੀਗੀ।
ਉਹ ਕੋਈ ਨਹੀਂ ਕੋਈ ਨਹੀਂ,
ਅੱਛਾ, ਵੀ ਮਤਲਬ ਪਹਿਲਾਂ ਤੁਹਾਨੂੰ ਫੋਨ ਕਰੇ ਮੇਰੀ ਮਾਂ ਵੀ ਅਸੀਂ ਆਉਣ ਲੱਗੇ ਆ ਭਾਈ, ਵੀ ਸਾਰਾ ਕੁਝ ਤਿਆਰ ਰੱਖਿਓ। ਆਪ ਤਾਂ ਸੰਗ ਆਉਣੀ ਚਾਹੀਦੀ ਆ।
ਇੱਕ ਮਿੰਟ, ਹੁਣ ਆਪਣੇ ਘਰੇ ਕੋਈ ਹੈਗਾ ਸੀ ਉਦੋਂ? ਨਾ ਇਹ ਸੀ ਨਾ ਛੋਟਾ ਸੀਗਾ, ਹੁਣ ਕੀ ਤੋਂ ਮੰਗਾ ਲੈਂਦੇ ਆ?
ਗਿਆ ਕਿੱਥੇ ਹੋਇਆ ਕੁਲਜੀਤ ਨਾਲੇ?
ਅੱਛਾ, ਤੁਹਾਨੂੰ ਹੁਣ ਰਜਿਸਟਰੀ ਕਰਾ ਕੇ ਦੱਸਿਆ ਕਰੀ ਵੀ ਕਿੱਥੇ ਚੱਲਿਆ ਕਿੱਥੇ ਨਹੀਂ। ਸੌ ਕੰਮ ਧੰਦੇ ਹੁੰਦੇ ਨੇ ਭਾਈ, ਤੁਹਾਨੂੰ ਦੱਸ ਕੇ ਜਾਣਾ ਜ਼ਰੂਰੀ ਨਹੀਂ ਹੈਗਾ।
ਉਹ ਭਾਈ ਮੈਂ ਤਾਂ ਇਹ ਪੁੱਛਦਾ ਵੀ ਜੇ ਕੋਈ ਗੱਲਬਾਤ ਹੈ ਬੈਠ ਕੇ ਸੁਲਝਾ ਲਿਆ ਕਰੋ, ਐਵੇਂ ਤਮਾਸ਼ਾ ਦਿਖਾਉਣ ਦਾ ਕੀ ਲੋੜ ਹੈ?
ਬਾਈ ਮੇਰੀ ਗੱਲ ਸੁਣੋ, ਤੁਹਾਡੇ ਨਾਲ ਮੇਰਾ ਕੋਈ ਰੋਸਾ ਨਹੀਂ, ਕੋਈ ਗੱਲਬਾਤ ਨਹੀਂ ਹੈਗੀ, ਪਰ ਜਿਹੜੀਆਂ ਇਹ ਗੱਲਾਂ ਕਰਦੀ ਹੈ ਇਹ ਬਹੁਤ ਮਾੜੀਆਂ ਗੱਲਾਂ ਨੇ, ਨਾਲੇ ਮੰਮੀ ਨੂੰ ਸਿਖਾਉਂਦੀ ਹੈ ਇਹ।
ਨਹੀਂ। ਨਹੀਂ, ਇੱਕ ਮਿੰਟ, ਮੇਰੀ ਗੱਲ ਸੁਣ। ਮੈਨੇ ਮੰਮੀ ਨੂੰ ਕੀ ਸਿਖਾਤਾ? ਨਾਲੇ ਮੈਂ ਕੀ ਗੱਲਾਂ ਕਰਤੀਆਂ? ਹੁਣ ਘਰ 'ਚ ਅਸੀਂ ਨਾਰਮਲ ਗੱਲ ਵੀ ਨਹੀਂ ਕਰ ਸਕਦੇ, ਦੱਸ?
ਲੈ ਫਿਰ ਇਹਦੇ 'ਚ ਜਦੋਂ ਗੱਲ ਹੀ ਖਤਮ ਹੋ ਗਈ ਤਾਂ ਗੱਲ ਹੀ ਉੱਥੇ ਦਬਾ ਲਓ ਭਾਈ। ਮੇਰੀ ਮਾਂ ਦੀ ਬੁਰਾਈਆਂ ਕਰਨ ਦੀ ਕੀ ਲੋੜ ਪਈ ਆ ਆਪਦੇ ਘਰ ਵਾਲੇ ਕੋਲ?
ਇੱਕ ਇੱਕ ਮਿੰਟ ਬੁਲਬੁਲ, ਤੈਨੂੰ ਕੀ ਲੋੜ ਆ ਫਿਰ ਉਹਨੂੰ ਸਿਖਾ ਸਿਖਾ ਕੇ ਕਹਿਣ ਦੀ? ਉਹ ਮਾਂ ਨੂੰ ਕਿੰਨਾ ਕੁਝ ਬੋਲ ਕੇ ਗਿਆ।
ਮੈਂ ਕੋਈ ਨਹੀਂ ਸਿਖਾਇਆ, ਮੈਂ ਸੁਭਾਵਿਕ ਗੱਲ ਕਰੀ ਹੈ, ਠੀਕ ਹੈ? ਇਹੀ ਦੱਸਿਆ ਵੀ ਮੇਰੀ ਮਾਂ ਨਾਲ ਤੁਸੀਂ ਕੀ ਬਿਹੇਵ ਕਰਿਆ ਤੇ ਆਈ ਗਈ ਦੀ ਕਿੰਨੀ ਕੁ ਸੇਵਾ ਕਰੀ ਹੈ।
ਇਹੀ ਗੱਲ ਫਿਰ ਅਸੀਂ ਕਰ ਰਹੇ ਸੀਗੇ, ਅਸੀਂ ਕਿਹੜਾ ਉਰੇ ਹੁਣ ਤੇਰੇ ਤੇ ਕੁਝ ਇਲਜ਼ਾਮ ਲਾ ਰਹੇ ਸੀ ਜਾਂ ਤੈਨੂੰ ਕੁਝ ਕਹਿ ਰਹੇ ਸੀ?
ਨਹੀਂ, ਫਿਰ ਇਹ ਤਾਂ ਬੋਲਣ ਦੀ ਗੱਲ ਹੀ ਨਹੀਂ ਵੀ ਮੈਂ ਘਰ ਵਾਲੇ ਨੂੰ ਮਗਰ ਲਾਇਆ ਹੋਇਆ ਜਾਂ ਮੇਰੀ ਮਾਂ ਦੀ ਗਲਤੀ ਆ ਵੀ ਦੱਸ ਕੇ ਆਉਣਾ ਚਾਹੀਦਾ ਸੀਗਾ।
ਕਿਹਨੇ ਕਿਹਾ ਮਗਰ ਲਾਇਆ ਹੋਇਆ?
ਕਿਹਨੇ ਕਿਹਾ ਦੱਸ? ਤੂੰ ਹੀ ਸਿਰ ਚੜੀ ਜਾਂਦੀ ਆ।
ਬਾਈ ਨੇ ਕਿਹਾ, ਮੈਂ ਸੁਣਿਆ ਆਪਦੀ ਕੰਨੀ, ਠੀਕ ਹੈ?
ਇੱਕ ਮਿੰਟ, ਹਾਂ ਜੇ ਕਹਿ ਤਾਂ ਫਿਰ ਕੀ ਹੋ ਗਿਆ? ਵੱਡੇ ਨੇ ਉਹ, ਕਹਿ ਸਕਦੇ ਨੇ।
ਆ ਕੀ ਮਤਲਬ ਹੋਇਆ? ਜੇ ਵੱਡੇ ਨੇ ਤਾਂ ਮੈਂ ਕੁਝ ਵੀ ਸੁਣੀ ਆਵਾਂ? ਇਸ ਘਰ 'ਚ ਮੈਂ ਚੱਲਣ ਨਹੀਂ ਦੇਣੀ। ਜੇ ਵੱਡੇ ਹੋ ਨਾ, ਵੱਡੇ ਬਣ ਕੇ ਰਹੋ, ਠੀਕ ਆ?
ਉਹ ਹੋਇਆ ਕੀ ਹੈ ਇਹਨੂੰ?
ਨਹੀਂ, ਮੇਰੀ ਵੀ ਸੁਣ ਲੈ ਫਿਰ, ਤੈਨੂੰ ਵੀ ਜ਼ਿਆਦਾ ਨਾ ਸਿਰ ਚੜਨ ਦੀ ਲੋੜ ਨਹੀਂ।
ਮੇਰੇ ਮਾਪਿਓ ਬਣਨ ਦੀ ਲੋੜ ਨਹੀਂ ਹੈਗੀ।
ਮੈਨੂੰ ਪਤਾ ਮੈਨੂੰ ਕਿੰਨੇ ਸਾਲ ਹੋ ਗਏ ਇਸ ਘਰ ਚ ਆਈ ਨੂੰ, ਅਸੀਂ ਕਿਵੇਂ ਘਰ ਚਲਾ ਰਹੇ ਹਾਂ। ਤੂੰ ਕੱਲ ਦੀ ਆ ਕੇ ਇੱਥੇ ਅੱਜ ਸਾਨੂੰ ਸਿਖਾ ਰਹੀ ਆ।
ਅੱਛਾ, ਜੇ ਤੈਨੂੰ ਐਨੇ ਹੀ ਸੀਗਾ ਨਾ ਵੀ ਜੇ ਬਾਹਲੀ ਸਿੱਖਿਆ ਦੀ ਲੋੜ ਸੀਗੀ, ਤੈਨੂੰ ਇੰਨਾ ਤਾਂ ਪਤਾ ਨੀ ਲੱਗਦਾ ਹੈਗਾ ਵੀ ਸੇਵਾ ਕਿਵੇਂ ਕਰਨੀ ਹੈ, ਫੋਕੀ ਚਾਹ ਮੱਥੇ ਮਾਰਤੀ, ਉਹਦੇ ਵੀ ਕੀ ਲੋੜ ਸੀਗੀ?
ਸੇਵਾ ਸੇਵਾ ਸਾਨੂੰ ਕਰਨੀ ਆਉਂਦੀ ਆ, ਪਰ ਜੇ ਕੋਈ ਦੱਸ ਕੇ ਆਵੇ ਫੇਰ। ਨਾਲੇ ਮੇਰੀ ਗੱਲ ਸੁਣ ਲੈ, ਅੱਜ ਤੱਕ ਮੈਂ ਤੈਨੂੰ ਕੁਛ ਨਹੀਂ ਬੋਲੀ ਵੀ ਚੱਲ ਕੋਈ ਨਾ ਛੋਟੀਆਂ ਛੋਟੀਆਂ, ਤੂੰ ਨਾ ਬੋਲਣ ਦੀ ਤਮੀਜ਼ ਲੈ ਲੈ ਥੋੜੀ ਬਹੁਤੀ।
ਉਹ ਤੂੰ ਹੀ ਚੁੱਪ ਕਰ ਜਾ।
ਮੈਨੂੰ ਹੈਗੀ ਆ, ਤੂੰ ਆਪ ਸਿੱਖ ਲਾ ਬਈ। ਇਹਨੂੰ ਸਮਝਾ ਕੇ ਰੱਖਿਆ ਕਰ ਕਿਵੇਂ ਬੋਲਦੀ ਹੈ ਇਹ, ਇਹਨੂੰ ਨਹੀਂ ਪਤਾ ਲੱਗਦਾ ਕਿਵੇਂ ਗੱਲ ਕਰਨੀ ਕਿਵੇਂ ਨਹੀਂ।
ਤੁਹਾਨੂੰ ਨਹੀਂ ਪਤਾ? ਇਹਨਾਂ ਨੂੰ ਪਤਾ ਮੇਰਾ, ਮੈਂ ਕਿੰਨਾ ਕੁ ਬੋਲਦੀ ਆ, ਕਿੰਨਾ ਕੁ ਨਹੀਂ ਬੋਲਦੀ।
ਉਹ ਤਾਂ ਦਿਖੀ ਜਾਂਦਾ, ਜ਼ੁਬਾਨ ਤਾਂ ਐਡੀ ਲੱਗੀ ਹੈ।
ਅੱਜ ਜ਼ਬਾਨ ਵੀ ਫੇਰ ਹੀ ਲੱਗੀ ਆ ਜਦੋਂ ਕੋਈ ਮੂਹਰੋਂ ਇੱਜ਼ਤ ਕਰਾਉਣ ਵਾਲਾ ਹੋਊਗਾ ਨਾ, ਫਿਰ ਅਸੀਂ ਕਰਦੇ ਆ। ਪਰ ਤੂੰ
ਇੱਜ਼ਤ ਇੱਜ਼ਤ ਤਾਂ ਤੁਸੀਂ ਕਰ ਚੁੱਕੇ ਮੇਰੇ ਮਾਪਿਓ ਦੀ, ਠੀਕ ਹੈ? ਕਰ ਚੁੱਕੇ ਤੁਸੀਂ।
ਬੁਲਬੁਲ, ਮੇਰੀ ਗੱਲ ਸੁਣ, ਤੂੰ ਗੱਲ ਗੱਲ ਤੇ ਆਪਦੇ ਮਾਂ ਪਿਓ ਨੂੰ ਵਿੱਚ ਕਿਉਂ ਲੈ ਕੇ ਆ ਰਹੀ ਆ? ਆਪਣੇ ਘਰ ਦੀ ਗੱਲ ਹੈ।
ਨਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਆਪਦੇ ਘਰ ਦੀ ਗੱਲ ਹੈ, ਆਪਦੇ ਘਰ ਦੀ ਉਹ ਕਰ ਰਹੀ ਆ। ਜਦੋਂ ਤੇਰੇ ਮਾਪਿਓ ਆਉਂਦੇ ਨੇ ਭਾਈ, ਉਹ ਤੈਨੂੰ ਦੱਸ ਕੇ ਆਉਂਦੇ ਨੇ ਵੀ ਮੈਂ ਆਉਣ ਲੱਗਿਆ?
ਮੇ ਮੇਰੇ ਮਾਂ ਪਿਓ ਤਾਂ ਆ ਕੇ ਇਸ ਘਰ 'ਚ ਪਾਣੀ ਦੀ ਘੁੱਟ ਵੀ ਨਹੀਂ ਪੀਂਦੇ। ਮੇਰੇ ਮਾਂ ਪਿਓ ਤਾਂ ਧੀ ਦੇ ਘਰ ਦਾ ਕੁਛ ਨਹੀਂ ਖਾਂਦੇ ਪੀਂਦੇ, ਨਾ ਕਿ ਮੇਰੇ ਮਾਂ ਪਿਓ ਐ ਨੇ ਕਿ ਉਰੇ ਆ ਕੇ ਨਖਰੇ ਦਿਖਾਉਣਗੇ, ਘਰ ਧੀ ਦੇ ਘਰ 'ਚ ਫਰਕ ਪਵਾ ਕੇ ਜਾਣਗੇ।
ਉਹ ਬਸ ਬਸ, ਮੈਨੂੰ ਪਤਾ ਹੀ ਹੈ ਸਾਰਾ ਕੁਝ, ਠੀਕ ਹੈ? ਮੇਰਾ ਮੂੰਹ ਨਾ ਖੁਲਵਾ, ਸੁਣ ਗਿਆ ਨਾ?
ਇਹ ਬੁਲਬੁਲ, ਇੰਨਾ ਜ਼ਹਿਰ ਭਰਿਆ ਹੋਇਆ ਤੇਰੇ 'ਚ।
ਮੂੰਹ ਖੁਲਾਉਣ ਨੂੰ
ਜ਼ਹਿਰ ਕੀ ਬਾਈ, ਤੁਸੀਂ ਮੇਰੇ ਬਾਰੇ ਇੰਨੀਆਂ ਗੱਲਾਂ ਕਰੀ ਜਾਂਦੇ ਹੋ, ਮੈਂ ਤਾਂ ਤੁਹਾਡੇ ਬਾਰੇ ਅੱਜ ਤੱਕ ਕਦੇ ਗੱਲ ਕਰੀ ਹੀ ਨਹੀਂ ਹੈਗੀ।
ਲੈ ਉਹ ਬੁੱਗੇ, ਕੋਈ ਗੱਲ ਨਹੀਂ ਕੀਤੀ, ਤੈਨੂੰ ਵਹਿਮ ਹੈ।
ਸੁਣ ਲਿਆ?
ਕੋਈ ਵਹਿਮ ਨਹੀਂ ਹੈਗਾ, ਕੋਈ ਗੱਲ ਨਹੀਂ। ਆ ਲੈਣ ਦੋ ਕੁਲਜੀਤ ਨੂੰ, ਅੱਜ ਮੈਂ ਇੱਕ ਪਾਸਾ ਕਰਕੇ ਨਿਬੇੜਾਂਗੀ ਜਿਹੜਾ ਤੁਸੀਂ ਮੈਨੂੰ ਤੰਗ ਕਰਿਆ।
ਆ ਲੈਣ ਦੇ, ਚੱਲ ਕੋਈ ਨਾ।
ਮੈਂ ਤਾਂ ਚੂੜਾ ਵੀ ਉਤਾਰਤਾ ਵੀ ਜਦੋਂ ਇਸ ਘਰ 'ਚ ਮੇਰੀ ਇੱਜ਼ਤ ਹੀ ਨਹੀਂ, ਮੇਰੇ ਮਾਪਿਓ ਦੀ ਨਹੀਂ ਇੱਜ਼ਤ, ਫਿਰ ਮੈਂ ਕਾਹਤੋਂ ਸੁਹਾਗਣ ਹਾਂ?
ਲੈ ਉਹ ਕਿਹਨੇ ਨਹੀਂ ਕੀਤੀ ਇੱਜ਼ਤ? ਲੈ ਦੱਸ।
ਇਹ ਗੱਲ ਬਣੀ ਕੋਈ? ਦੇਖ ਲਓ ਹੁਣ ਤੁਹਾਡੇ ਸਾਹਮਣੇ ਕਿੰਨਾ ਕੁਛ ਬੋਲ ਕੇ ਗਈ ਆ ਉਹ।
ਉਹ ਤੂੰ ਤਾਂ ਵੱਡੀ ਐ, ਤੂੰ ਤਾਂ ਚੁੱਪ ਕਰ ਜਿਆ ਕਰ।
ਤੁਹਾਨੂੰ ਕੀ ਪਤਾ ਕਿੰਨਾ ਕੁਛ ਬੋਲਦੀ ਆ ਉਹ ਮੈਨੂੰ। ਮੈਂ ਅੱਜ ਤੱਕ ਚੁੱਪ ਕਰਕੇ ਹੀ ਸੁਣੀਆਂ ਨੇ, ਮੈਥੋਂ ਨਹੀਂ ਸੁਣਿਆ ਜਾਂਦਾ ਹੋਰ ਚੁੱਪ ਕਰਕੇ।
ਖਾੜਾ ਬਣਾ ਲਓ ਇਹਨੂੰ ਜੰਗ ਦਾ।
ਖਾੜਾ ਹੀ ਬਣ ਰਿਹਾ ਹੁਣ ਤਾਂ ਇੱਥੇ।
ਕੋਈ ਕਿਸੇ ਦੀ ਗੱਲ ਸੁਣਦਾ ਹੀ ਨਹੀਂ।
ਕਿਹੋ ਜਿਹਾ ਟੱਬਰ ਹੈ, ਸਿਰ ਦੁਖਣ ਲਾਤਾ ਮੇਰਾ ਤਾਂ ਇਹ- ਇਹਨਾਂ ਦੀ ਬਹਿਸ ਨੇ।
ਬੁਲਬੁਲ, ਮੈਂ ਲਿਆਇਆ ਤੇਰੇ ਪਨੀਰ ਦੇ ਪਕੌੜੇ, ਕਿਚਨ 'ਚ ਪਏ ਆ ਤੇ ਪਾ ਲਿਆ ਹੁਣ ਪਲੇਟ 'ਚ, ਖਾਣੇ ਫਿਰ ਆਪਾਂ।
ਕੁੱਤਿਆਂ ਨੂੰ ਪਾ ਦਿਓ, ਮੈਂ ਨਹੀਂ ਖਾਣਾ ਹੈਗਾ ਕੁਛ ਵੀ।
ਕਿਉਂ? ਉਹ ਤੂੰ ਹੀ ਤਾਂ ਮੰਗਾਏ, ਹੁਣ ਮੈਂ ਲੈ ਕੇ ਆਇਆ, ਹੁਣ ਕੀ ਹੋ ਗਿਆ ਤੈਨੂੰ? ਹੁਣ ਤਾਂ ਹਲੇ ਮੈਂ ਗਿਆ, ਪਿੱਛੋਂ ਕੀ ਹੋ ਗਿਆ ਜਾਂ ਭੁਚਾਲ ਆ ਗਿਆ?
ਬੈਠੋ ਉਰੇ ਆਓ, ਦੱਸਾਂ ਮੈਂ ਤੁਹਾਨੂੰ ਕੀ ਗੱਲ ਹੋਈ ਹੈ।
ਹਾਂ।
ਆਹ ਦੇਖ ਲਓ, ਤੁਹਾਡਾ ਭਰਾ ਤੇ ਤੁਹਾਡੀ ਭਰਜਾਈ ਮੈਨੂੰ ਇੰਨਾ ਕੁਛ ਬੋਲੇ ਨੇ, ਨਾਲੇ ਮੇਰੀ ਮਾਂ ਦੀ ਬੁਰਾਈਆਂ ਕਰੀਆਂ ਨੇ। ਨਾ ਕੀ ਮਾੜਾ ਕਰਤਾ ਮੇਰੀ ਮਾਂ ਨੇ ਇੱਥੇ ਆ ਕੇ?
ਕੀ ਉਹਨਾਂ ਨੂੰ ਕੀ ਬੁਖਾਰ ਚੜ ਗਿਆ ਉਹਦਾ? ਕਿਉਂ ਬੋਲੇ? ਗੱਲ ਕੀ ਹੋ ਗਈ?
ਗੱਲ ਤਾਂ ਬਸ ਇਹੀ ਸੀਗੀ, ਉਹਦੀ ਜਨਾਨੀ ਨੇ ਚੁਗਲੀਆਂ ਨਹੀਂ ਲਾਉਣੀਆਂ ਹੁੰਦੀਆਂ ਹੈਗੀਆਂ ਵੀ ਹਾਂ ਹਾਂ ਉਹਦੀ ਮਾਂ ਆਈ ਸੀ ਤੇ ਅਸੀਂ ਸੇਵਾ ਕਰੀ ਨਹੀਂ ਹੈਗੀ, ਵੀ ਬੁਲਬੁਲ ਦੀ ਗਲਤ ਗੱਲ ਹੈ, ਆਪਦੇ ਘਰ ਵਾਲੇ ਨੂੰ ਮਗਰ ਲਾਈ ਫਿਰਦੀ ਹੈ। ਨਾ ਕੀ ਮਗਰ ਲਾ ਲਿਆ ਮੈਂ ਤੁਹਾਨੂੰ? ਅੱਜ ਤੱਕ ਕਦੇ ਮੈਨੂੰ ਮੈਂ ਤੁਹਾਨੂੰ ਸਿਖਾ ਕੇ ਭੇਜਿਆ ਵੀ ਉਹਨਾਂ ਨੂੰ ਕੁਛ ਕਹੋ ਤੁਸੀਂ?
ਨਹੀਂ, ਤੂੰ ਤਾਂ ਅਜੇ ਤੱਕ ਇਦਾਂ ਦੀ ਕੋਈ ਗੱਲ ਹੀ ਨਹੀਂ ਕਰੀ। ਨਾਲੇ ਬਾਈ ਦਾ ਕਿਆ ਮਤਲਬ ਬਣਦਾ ਵਿੱਚ ਬੋਲਣ ਦਾ? ਹੱਦ ਹੋ ਗਈ, ਤੀਵੀਆਂ ਦੀਆਂ ਗੱਲਾਂ 'ਚ ਆਪ ਆਪਣੀ ਬੜੀ ਫਿਰਦਾ ਉਹ, ਦੱਸ।
ਆ ਕੇ ਕਹਿੰਦਾ ਕਹਿੰਦਾ ਕੁਲਜੀਤ ਕਿੱਥੇ ਆ, ਵੀ ਮੈਂ ਤਾਂ ਉਧਰ ਉਡੀਕਦਾ ਰਿਹਾ ਵੀ ਆਇਆ ਹੀ ਨਹੀਂ ਹੈਗਾ।
ਉਹ ਮੈਂ ਹੱਦ, ਉਹ ਕ- ਘਰ ਦੇ ਖੇਤਾਂ ਦੇ ਕੰਮਾਂ ਨੂੰ ਕਹੀ ਜਾਂਦਾ। ਨਾਲੇ ਮੈਂ ਉਧਰ ਖੇਤ 'ਚ ਦੱਸ ਲਿਆ ਕਿ ਬਾਈ ਮੈਂ ਡਿਊਟੀ ਕਰਾਂ, ਖੇਤਾਂ ਦੇ ਕੰਮ ਕਰਾਂ, ਜਿੰਨਾ ਕੁ ਛੁੱਟੀ ਵਾਲੇ ਦਿਨ ਹੁੰਦਾ ਉਨਾ ਕੁ ਮੈਂ ਕਰ ਦਿੰਦਾ। ਹੁਣ ਮੈਂ ਕਿੱਧਰ ਕਿੱਧਰ ਹੋਈ ਜਾਵਾਂ, ਮੈਂ ਇਕੱਲਾ ਜਾਣਾ।
ਬਸ ਉਹੀ ਹੈ ਨਾ, ਸਮਝਦੇ ਨਹੀਂ ਹੈਗੇ, ਇਹਨਾਂ ਨੂੰ ਤਾਂ ਐ ਲੱਗਦਾ।
ਚੂੜਾ ਚੂੜਾ ਕਿੱਥੇ ਤੇਰਾ?
ਤਾਰ ਤਾਂ ਮੈਂ ਮਰ ਚੁੱਕੀ ਮੈਂ ਸਾਰੇ ਲਈ, ਮੇਰੇ ਇੱਥੇ ਕਿਸੇ ਨੂੰ ਕੋਈ ਕਦਰ ਨਹੀਂ ਹੈਗੀ।
ਉਹ ਤੂੰ ਤੂੰ ਇੰਨਾ ਦਿਲ ਹੌਲਾ ਨਾ ਕਰ, ਮੈਂ ਕਰਦਾ ਬਾਈ ਨਾਲ ਵੀ ਗੱਲ, ਭਾਬੀ ਨੂੰ ਵੀ ਮੈਂ ਪੁੱਛਦਾ।
ਕੀ ਗੱਲ ਕਰੋਗੇ ਤੁਸੀਂ? ਮੈਨੂੰ ਇੰਨਾ ਕੁਝ ਬੋਲੇ ਨੇ, ਤੁਹਾਨੂੰ ਪਤਾ ਨਹੀਂ ਹੈਗਾ।
ਉਹ ਕੋਈ ਗੱਲ ਨਹੀਂ, ਮੈਂ ਕਰਦਾ ਹੁਣੇ ਗੱਲ ਕਰਦਾ ਉਹਨਾਂ ਨਾਲ ਮੈਂ। ਮੰਮੀ ਕਿੱਥੇ ਸੀ ਨਾਲੇ?
ਪਤਾ ਨਹੀਂ ਮੈਨੂੰ ਕਿੱਥੇ ਕਿੱਥੇ ਨਹੀਂ, ਉਹਦਾ ਬੋਲਣ ਲੱਗੇ ਵੀ ਨਹੀਂ ਦੇਖਿਆ ਹੈਗਾ ਵੀ ਮੈਂ ਛੋਟੀ ਭੈਣਾਂ ਵਰਗੀ ਆ, ਮੈਨੂੰ ਕਿਵੇਂ ਬੋਲੀ ਗਿਆ ਬਾਈ।
ਨਹੀਂ ਦੱਸ, ਬਾਈ ਦਾ ਕੀ ਮਤਲਬ ਬਣਦਾ ਤੈਨੂੰ ਬੋਲਣ ਦਾ? ਨਾਲੇ ਗੱਲ ਕਿਹੜੇ ਕੋਈ ਝੂਠੀ ਐ? ਹੁਣ ਉਦਣ ਮੰਮੀ ਆਈ ਹੈ, ਜੇ ਮੰਮੀ ਮੂਹਰੇ ਕੁਝ ਰੱਖਿਆ ਹੀ ਨਹੀਂ, ਮੈਂ ਤਾਂ ਨਾਰਮਲ ਗੱਲ ਕਰੀ ਐ ਨਾ, ਤਾਂ ਦੱਸ ਗੱਲ ਬੜੀ ਬਣਾਤੀ ਘਰੇ।
ਮੈਨੂੰ ਦੀਦੀ ਨੇ ਇਹ ਵੀ ਗੱਲ ਕਹੀ ਹੈ, ਕਹਿੰਦੀ ਤੇਰੀ ਮਾਂ ਦੱਸ ਕੇ ਨਹੀਂ ਆਈ ਹੈਗੀ, ਵੀ ਜਦੋਂ ਕੋਈ ਰਿਸ਼ਤੇਦਾਰ ਆਉਂਦਾ ਤਾਂ ਦੱਸ ਕੇ ਆਉਂਦਾ, ਬੰਦਾ ਅਚਾਨਕ ਵੀ ਮਿਲਣ ਦਾ ਦਿਲ ਕਰ ਦਿੰਦਾ।
ਲੈ ਦੱਸ, ਉਹ ਅਸੀਂ ਵੀ ਤਾਂ ਚਲੇ ਜਾਂਦੇ ਏਦਾਂ ਬਿਨਾਂ ਦੱਸੇ ਤੇ, ਅਸੀਂ ਨਹੀਂ ਜਾਂਦੇ? ਆ ਹੁਣ ਪਿਛਲੇ ਮਹੀਨੇ ਮੈਂ ਤੇ ਮੰਮੀ ਜਾਂਦੇ ਜਾਂਦੇ ਉੱਥੇ ਮਿਲ ਕੇ ਗਏ ਮੰਮੀ ਨੂੰ, ਘਰੇ ਹੋ ਕੇ ਗਏ, ਨਾਲੇ ਤੂੰ ਉਰੇ ਸੀਗੀ।
ਬਸ ਉਹੀ ਹੈ ਨਾ, ਇਹਨਾਂ ਨੂੰ ਤਾਂ ਮੈਂ ਮਾੜੀ ਲੱਗਦੀ ਆ, ਇਹਨਾਂ ਨੂੰ ਤਾਂ ਇਹ ਨਾ ਸਾੜਾ ਲੱਗਿਆ ਹੋਇਆ ਵੀ ਇਹ ਦੋਨੋਂ ਜਣੇ ਕਮਾਉਂਦੇ ਨੇ ਤੇ ਅਸੀਂ ਖੇਤੀ ਪੱਤੀ ਵਾਲੇ ਆ, ਵੀ ਪੜ੍ਹ ਲਿਖ ਲੈਂਦੇ ਤੁਹਾਨੂੰ ਨੌਕਰੀਆਂ ਮਿਲ ਜਾਂਦੀਆਂ, ਹੁਣ ਇਹਦੇ 'ਚ ਅਸੀਂ ਕੀ ਕਰੀਏ ਜੇ ਨੌਕਰੀ ਪੇਸ਼ੇ ਵਾਲੇ ਆ।
ਹਾਂ, ਉਹ ਇਹ ਪਤਾ ਕਿਆ, ਬਾਈ ਤਾਂ ਠੀਕ ਹੈ, ਆ ਭਾਬੀ ਹੈ ਜਿੰਨੀ ਵੀ ਹੈਗੀ ਹੈ, ਇਹ ਚੱਕਦੀ ਹੈ ਬਾਈ ਨੂੰ ਤਾਂ। ਇਹਨੂੰ ਜੈਲਸੀ ਹੁੰਦੀ ਹੈ ਕਿ ਹਾਂ ਤੂੰ ਵੀ ਜੌਬ ਕਰਦੀ ਹੈ, ਮੇਰੇ ਨਾਲ ਜਾਂਦੀ ਹੈ ਉੱਥੇ।
ਉਹਨੂੰ ਐ ਨਾ ਵੀ ਘਰ ਦੇ ਕੰਮ ਨਹੀਂ ਕਰਾਉਂਦੀ ਤੇ ਤੜਕੇ ਤਿਆਰ ਹੋ ਕੇ ਲੰਘ ਜਾਂਦੀ ਹੈ।
ਲੈ ਦੱਸ, ਹੁਣ ਅਸੀਂ ਵੀ ਤਾਂ ਆਪਣਾ ਕੁਝ ਕਰਨਾ ਹੀ ਹੈ। ਕੋਈ ਨਹੀਂ, ਤੂੰ ਦਿਲ ਹੌਲਾ ਨਾ ਕਰ, ਮੈਂ ਪੁੱਛਦਾ ਹੁਣੇ ਜਾ ਕੇ, ਖੜ ਜਾ, ਇਹਨਾਂ ਨੂੰ ਪੁੱਛਾਂ।
ਮੈਂ ਤਾਂ ਪਾਣੀ ਲਾਦੀ ਆ ਸਾਰਿਆਂ ਨੂੰ।
ਗਿਆ ਹੁਣ ਪੈਂਦੀ ਦੇਖੀ ਕਿਵੇਂ ਕਲੇਸ਼ ਪਾਊਗਾ, ਪਤਾ ਲੱਗੇ ਇਹਨਾਂ ਨੂੰ ਮੈਨੂੰ ਬੋਲਣ ਦਾ ਕੀ ਨਤੀਜਾ ਹੁੰਦਾ। ਬਣਦੇ ਸੀ ਆਪਣੇ ਜਾਣੇ, ਅਸੀਂ ਤਾਂ ਇਸ ਟੱਬਰ ਦੇ ਨਾ ਨਾਲ ਖੜਦੇ ਹੁੰਨੇ ਆ।
ਪੁੱਤ ਜੇ ਉਹ ਬੋਲਦੀ ਤੀ ਤੂੰ ਤਾਂ ਚੁੱਪ ਕਰ ਜਾਂਦੀ, ਤੂੰ ਤਾਂ ਸਿਆਣੀ ਤੀ।
ਭਾਬੀ ਆ, ਤੇਰਾ ਕੀ ਮਤਲਬ ਬਣਦਾ ਬਾਈ ਨੂੰ ਕਹਿਣ ਦਾ? ਉੱਪਰ ਤੇ ਬੁਲਬੁਲ ਨੂੰ ਲੱਗਿਆ ਵਾ ਬੋਲਣ।
ਨਾ ਕੀ ਗੱਲ ਹੋ ਗਈ ਮੁੰਡਿਆ, ਤੂੰ ਸਾਰੀਆਂ ਗੱਲਾਂ ਉਹਦੀਆਂ ਸੁਣੀ ਜਾਂਦਾ। ਪਹਿਲਾਂ ਤੂੰ ਮੇਰੇ ਨਾਲ ਲੜਿਆ ਏ, ਹੁਣ ਇਹਦੇ ਨਾਲ ਲੱਗ ਗਿਆ ਬੋਲਣ।
ਮੰਮੀ ਤੂੰ ਵੀ ਘੱਟ ਨਹੀਂ।
ਗਲਤੀ ਤਾਂ ਬੁਲਬੁਲ ਦੀ ਆ।
ਕਿਹੜੀ ਗਲਤੀ ਆ ਉਹਦੀ? ਮੈਂ ਤੈਨੂੰ ਇਹ ਦੱਸਿਆ ਸੀ ਕਿ ਹਾਂ ਵੀ ਜਦ ਮੰਮੀ ਆਈ ਸੀ ਉਹਦੇ ਮੂਹਰੇ ਕੁਝ ਰੱਖਿਆ ਨਹੀਂ, ਤੈਂ ਅੱਗੇ ਦੱਸ ਇਹਨਾਂ ਨੂੰ ਦੱਸਤਾ, ਇਹ ਤੀਲੀ ਲਾਉਣ ਲੱਗੀ ਵੀ ਬਾਈ ਨੂੰ।
ਨਹੀਂ
ਨਾ ਛੋਟੀ ਜਿਹੀ ਗੱਲ ਰਹਿ ਗਈ, ਗਾਹ ਤਾਂ ਬੁਲਬੁਲ ਨੇ ਪਵਾਇਆ।
ਨਹੀਂ ਕੁਲਜੀਤ,
ਜੇ ਉਹਦੀ ਮਾਂ ਨੂੰ ਚਾਹ ਨਾ ਨਹੀਂ ਕੁਛ ਧਰ ਹੋਇਆ ਤੀ, ਤੈਨੂੰ ਦੱਸਣ ਦੀ ਕੀ ਲੋੜ ਸੀਗੀ?
ਬੁਲਬੁਲ ਨੇ ਕਿਹੜਾ ਗਾਹ ਪਵਾਤਾ? ਗਾਹ ਤਾਂ ਇਹਨੇ ਪਵਾਇਆ ਭਾਬੀ ਨੇ। ਮੈਂ ਅੱਜ ਤੱਕ ਤੈਨੂੰ ਕੁਝ ਕਿਹਾ?
ਮੇਰੀ ਗੱਲ ਮੇਰੀ ਗੱਲ ਸੁਣ ਲੈ ਪਹਿਲਾਂ, ਠੀਕ ਹੈ ਨਾ?
ਲੈ
ਅੱਜ ਤੱਕ ਨਾਲੇ ਕਿਹਾ ਨਾਲੇ ਨਾ ਕਿਹਾ। ਹੁਣ ਨਹੀਂ, ਇੱਕ ਮਿੰਟ, ਆਪਣਾ ਇੱਕ ਪਰਿਵਾਰ ਹੈ, ਜੇ ਮੈਂ ਮੈਂ ਕਹਿ ਤਾ ਉਹਨਾਂ ਨੂੰ ਫਿਰ ਕੀ ਹੋ ਗਿਆ ਦੱਸ?
ਫੇਰ ਤਾਂ ਬਾਈ ਨੂੰ ਕਿਉਂ ਦੱਸਿਆ? ਉਹ ਬੁਲਬੁਲ ਨੂੰ ਲੱਗਿਆ ਹੋਇਆ ਬੋਲਣ ਉਹ।
ਇਸ 'ਚ ਐਡੀ ਗੱਲ ਬਣਾਉਣ ਵਾਲੀ ਕੀ ਗੱਲ ਹੈ?
ਫਿਰ ਫਿਰ ਮੈਂ ਗ- ਉਹਦਾ ਬੰਦੇ ਦਾ ਕੀ ਮਤਲਬ ਬਣਦਾ ਤੀਵੀਆਂ ਨੂੰ ਬੋਲਣ ਦਾ? ਮੈਂ ਬੋਲਿਆ ਕਦੇ ਅੱਜ ਤੱਕ?
ਮੈਂ ਉੱਥੇ ਖੜੀ ਸੀਗੀ, ਉਹ ਕੁਛ ਨਹੀਂ ਬੋਲੇ, ਮੈਂ ਬੋਲੀ ਆ। ਹਾਂ, ਮੈਨੇ ਕਿਹਾ, ਉਹਨੂੰ ਬੋਲਣ ਦੀ ਅਕਲ ਨਹੀਂ ਹੈਗੀ। ਉਹ ਕਿਵੇਂ ਬੋਲਦੀ ਸੀ? ਸਿੱਧਾ ਬੋਲਦੀ ਸੀਗੀ ਤੇਰੇ ਬਾਈ ਨੂੰ।
ਫਿਰ ਉਹ ਬੋਲੂ ਨਹੀਂ ਜਾਂ ਉਹ ਫਿਰ ਸੁਣੀ ਜਾਊਗੀ ਤੁਹਾਤੇ ਉਹ।
ਤੂੰ ਸ਼ਰਮ ਕਰ ਲੈ ਮਾੜੀ ਮੋਟੀ, ਤੂੰ ਨਾਲੇ ਤਾਂ ਆਪਦੀ ਮਾਂ ਨੂੰ ਬੋਲਣ ਲੱਗ ਰਿਹਾ, ਨਾਲੇ ਭਰਜਾਈ ਨੂੰ। ਵੱਡੇ ਆ ਅਸੀਂ ਤੇਰੇ ਤੋਂ।
ਉਹ ਗੱਲ ਕਿੰਨੀ ਕੁ ਸੀ, ਤੁਸੀਂ ਵੱਡੀ ਬਣਾਈ ਵੀ ਗੱਲ।
ਗੱਲ ਤਾਂ ਵੱਡੀ ਤੈਂ ਬਣਾਈ ਆ।
ਮੰਮੀ ਤੂੰ ਆਪਣੇ ਤੱਕ ਰੱਖਦੀ ਗੱਲ, ਤੂੰ ਇਹਨਾਂ ਤੱਕ ਜ਼ਰੂਰ
ਇਹੋ ਜਿਹੀ ਉਹ ਮਾਂ ਹੋਣੀ ਆ ਜਿਹਨੇ ਕਹਿਤਾ ਵੀ ਮੇਰੀ ਸੇਵਾ ਨਹੀਂ ਕਰੀ ਹੈਗੀ।
ਲੈ ਫਿਰ ਕੋਈ ਕਿਉਂ ਕਹਿੰਦੀ ਨਾ ਉਹ।
ਕੰਨ ਕੰਨ ਤਾਂ ਉਹ ਲੱਗ ਰਹੀ ਆ ਭਰਨ।
ਆ ਦੇਖ ਲਓ ਜੀ, ਤੁਹਾਡੇ ਸਾਹਮਣੇ ਹੈ, ਕਹਿੰਦੀ ਇਹੋ ਜਿਹੀ
ਮੈਂ ਤਾਂ ਐਂ ਬੋਲੂੰਗੀ, ਜੇ ਤੂੰ ਮੇਰੇ ਪੁੱਤ ਨੂੰ ਮੇਰੇ ਨਾਲ ਲੜਾਏਂਗੀ ਐਂ ਬੋਲੂ ਮੈਂ ਤਾਂ।
ਮੈਂ ਤਾਂ ਕੋਈ ਨਹੀਂ ਲੜਾਇਆ ਹੈਗਾ।
ਮੰਮੀ ਜਦ ਆਪਾਂ ਜਾਂਦੇ ਕਿਸੇ ਰਿਸ਼ਤੇਦਾਰੀ 'ਚ ਆਪਣੀ ਆਓ ਭਗਤ ਕਰਦਾ ਨਹੀਂ ਕੋਈ ਵੀ।
ਉਹ ਭਾਈ ਕਿੱਡੀ ਕੁ ਗੱਲ ਤੀ ਜੇ ਨਹੀਂ ਕੁਛ ਧਰ ਹੋਇਆ ਚਾਹ ਨਾ,
ਇੱਕ ਅੱਛਾ
ਫਿਰ ਮੈਂ ਤਾਂ ਕੋਈ ਮੈਂ ਤਾਂ ਕੋਈ ਮੈਂ ਤਾਂ ਕੋਈ
ਫਿਰ ਆਹ ਕਲੇਸ਼ ਕਾਹਨੂੰ ਖੜਾ ਕਰਿਆ ਹੋਇਆ ਤੁਸੀਂ?
ਇੱਕ ਮਿੰਟ ਜੀ, ਇੱਕ ਮਿੰਟ, ਐਡੀ ਕਿੱਡੀ ਕੁ ਗੱਲ ਸੀ? ਮੇਰੀ ਮਾਂ ਇਸ ਘਰੇ ਪਹਿਲੀ ਵਾਰੀ ਆਈ ਸੀਗੀ।
ਬੁਲ ਬੁਲਬੁਲ ਮੇਰੀ ਗੱਲ ਸੁਣ ਲੈ, ਜੇ ਤੇਰੀ ਮਾਂ ਪਹਿਲੀ ਵਾਰ ਆਈ ਸੀ ਨਾ, ਉਹਦਾ ਹੱਕ ਬਣਦਾ ਸੀ ਦੱਸ ਕੇ ਆਉਣ ਦਾ, ਬਿਨਾਂ ਦੱਸੇ ਆਈ ਸੀਗੀ। ਹੁਣ ਅਸੀਂ ਕੀ, ਅਸੀਂ ਆਪ ਜਾਂਦੀਆਂ
ਆਹ ਦੇਖ ਲਓ,
ਆਪਾਂ ਆਪਾਂ ਅਨਾਉਂਸਮੈਂਟ ਕਰਕੇ ਜਾਂਦੇ ਰਿਸ਼ਤੇਦਾਰੀ ਮਾ।
ਦੁਕਾਨਾਂ ਤੇ? ਨਹੀਂ, ਇੱਕ ਮਿੰਟ, ਅਸੀਂ ਆਪ ਜਾਂਦੀਆਂ ਦੁਕਾਨਾਂ ਤੇ? ਫਿਰ ਤੁਸੀਂ ਉਹ ਬੋਲਦੇ ਵੀ ਦੁਕਾਨਾਂ ਤੇ ਫਿਰਦੀ ਹੋ।
ਦੇਖ ਭਾਈ, ਮਾਂ ਬਾਪ ਤਾਂ ਇਹਦੇ ਵੀ ਆਉਂਦੇ ਨੇ, ਮੈਂ ਤਾਂ ਕਦੇ ਨਹੀਂ ਇਹਨਾਂ ਨੂੰ ਸਪੈਸ਼ਲ ਕੁਛ ਮੰਗਾ ਕੇ ਧਰਿਆ। ਜੈ ਜੀ ਰੁੱਖੀ ਮਿੱਸੀ ਹੁੰਦੀ ਆ ਉਹ ਜੀ ਖਾ ਕੇ ਮੁੜ ਜਾਂਦੇ ਨੇ।
ਅਗਲੇ ਬੇਸ਼ਰਮ ਨੇ, ਬੇਸ਼ਰਮ ਨੇ ਬੇਕਾਰ ਚ
ਉਹ ਤੈਨੂੰ
ਆ ਆ ਗੱਲਾਂ ਬੋਲਣ ਵਾਲੀਆਂ ਨਹੀਂ ਬਣਦੀਆਂ ਜਿਹੜੀਆਂ
ਕੁਝ ਮਿਲੂਗਾ ਤਾਂ ਸਹੀ।
ਹਾਂ,
ਗੱਲਾਂ ਤੂੰ ਕਹਿਣੀ ਆ।
ਫਿਰ ਉਹ ਬੋਲਣ ਬੋਲਣ ਮਾ ਮਜਬੂਰ ਕਰਦੇ
ਨਹੀਂ, ਜਿਹੜੀ ਮੇਰੀ ਮਾਂ ਨੂੰ ਇਹ ਮਾੜਾ ਬੋਲ ਰਹੀ ਆ, ਉਹ ਨਹੀਂ ਦਿੰਦਾ
ਇੱਕ ਮਿੰਟ, ਮੈਂ ਤੇਰੀ ਮਾਂ ਨੂੰ ਕੀ ਮਾੜਾ ਬੋਲੀ ਆ? ਤੂੰ ਮੇਰੇ ਮਾਂ ਬਾਪਾ ਤੱਕ ਕਿਵੇਂ ਜਾਨੀ ਆ?
ਜਿਵੇਂ ਤੂੰ ਬੋਲੀ।
ਫਿਰ ਤੂੰ ਜਦ ਬੋਲੂਗੀ।
ਨਹੀਂ, ਤੂੰ ਸ਼ਰਮ ਕਰ ਲੈ ਮਾੜੀ ਮੋਟੀ। ਤੇਰੀ ਤੀਵੀਂ ਘਰ ਚ ਕਿੰਨਾ ਕਲੇਸ਼ ਪਾ ਰਹੀ, ਉਹ ਕੱਲ ਦੀ ਆਈ ਆ, ਮੈਨੂੰ ਕਿੰਨੇ ਸਾਲ ਹੋ ਗਏ ਆਈ ਨੂੰ, ਤੂੰ ਐ ਤਾਂ ਸੋਚ ਲੈ।
ਉਹ ਫਿਰ ਮੈਨੂੰ ਪਤਾ ਉਹਦਾ ਵੀ, ਤੇਰਾ ਵੀ ਮੈਨੂੰ ਪਤਾ, ਜਾਣਦਾ ਵਾ ਵੀ ਮੈਂ ਤੈਨੂੰ।
ਚੱਲ ਠੀਕ ਆ ਭਾਈ, ਅੱਗੇ ਤੋਂ ਆਪਣੀ ਨੂੰ ਜੇ ਤੇਰੀ ਸੱਸ ਆਵੇ ਕੋਈ ਹੋਰ ਆਵੇ, ਆਪਣੀ ਆਪ ਪੂਜਾ ਕਰ ਲਿਆ ਕਰੋ।
ਇਹਨਾਂ ਨੂੰ ਪਤਾ ਕਿਆ ਮੰਮੀ, ਇਹਨਾਂ ਨੂੰ ਪਤਾ ਕਿਆ ਹੈ, ਸਾਰਿਆਂ ਨੂੰ ਸਾਨੂੰ ਕਿਆ ਹੋਇਆ ਵਾ ਕਿ ਅਸੀਂ ਦੋਹੇ ਜਾਣੇ ਨੌਕਰੀ ਕਰਦੇ ਆ, ਇਹ ਘਰੇ ਬੈਠੇ ਚੁੱਲ੍ਹਾ ਚੌਂਕਾ ਕਰਦੀ ਐ।
ਅਸੀਂ ਤਾਂ ਉਹਨਾਂ ਨੂੰ ਬੁਲਾਇਆ ਵੀ ਨਹੀਂ ਕਰਾਂਗੇ।
ਹਾਂ
ਆਹ ਬੁਖਾਰ ਹੈ ਤੈਨੂੰ।
ਮੇਰੀ ਗੱਲ ਸੁਣ ਲਾ, ਆ ਚੁੱਲ੍ਹਾ ਚੌਂਕਾ ਨਾ ਤੇਰੀ ਤੀਵੀਂ ਤੋਂ ਇਹ ਕੰਮ ਵੀ ਨਹੀਂ ਹੋਣਾ, ਇਹ ਵੀ ਕੋਈ ਉਹ ਕਰ ਸਕਦਾ ਚੁੱਲ੍ਹੇ ਚੌਂਕੇ ਵਾਲਾ ਕੰਮ ਵੀ।
ਉਹ ਜਾਣਦਾ ਤੈਨੂੰ ਮੈਂ, ਦੋ ਰੋਟੀਆਂ ਪਕਾਉਣ ਲੱਗੀ ਗੁੱਸਾ ਕਰ ਜਾਂਦੀ ਜਦੇ ਤੂੰ, ਜਦੇ
ਅ, ਬਸ
ਇੱਕ ਫਿਰ ਐ ਕਰ, ਤੂੰ ਪਕਵਾ ਦਿਆ ਕਰੇ ਤਾਂ ਦੋ ਰੋਟੀਆਂ ਨੇ, ਜੇ ਇੰਨੇ ਸਾਲ ਹੋ ਗਏ ਤੈਨੂੰ ਦੋ ਰੋਟੀਆਂ ਅਸੀਂ ਉਹ ਖਵਾਉਣ ਲੱਗ ਰਹੇ ਆ, ਦੋ ਰੋਟੀਆਂ ਤੂੰ ਕਿੱਥੇ ਖਾ ਕੇ ਆਉਂਦਾ ਸੀ?
ਕਹੇ ਨਹੀਂ ਮੰਮੀ ਮੈਂ ਹਲੇ ਉਹ ਕਰਕੇ ਹਟੀ, ਤੂੰ ਬਣਾ ਲੈ ਰੋਟੀ।
ਅੱਜ ਤੂੰ ਆਪਦੀ ਮਾਂ ਨੂੰ ਲੱਗ ਰਿਹਾ, ਉਹਦੇ ਦੋ ਦਿਨਾਂ ਦੀ ਪਿੱਛੇ ਆਈ
ਆਸਾਨ ਨਹੀਂ
ਨਾ ਮੈਂ ਇੱਕ
ਬੋਲਣਾ।
ਉਹ ਜਾਣਦਾ ਮੈਂ ਤੈਨੂੰ।
ਮਿੰਟ ਇੱਕ ਮਿੰਟ, ਐਨੀ ਦੇਰ ਦੇ ਇਹਦੇ ਵੀ ਤਾਂ ਪੇਕੇ ਆਉਂਦੇ ਹੀ ਨੇ, ਉਹਨਾਂ ਦਾ ਤਾਂ ਕਦੇ ਪਤਾ ਨਹੀਂ ਲੱਗਿਆ।
ਐਸਾਨ ਵਾਲੀ ਗੱਲ ਹੈ ਜਦੋਂ ਆਪਣੇ ਖਵਾਉਂਦੇ ਸੀ।
ਤੇਰੀ ਅਜੇ ਮਾਂ ਆ ਕੇ ਗਈ ਆ, ਸਾਰੇ ਪਿੰਡ ਨੂੰ ਪਤਾ ਲੱਗ ਗਿਆ ਹੋਣਾ ਵੀ ਤੇਰੀ ਸੱਸ ਆ ਕੇ ਗਈ ਆ, ਜਿਹੜਾ ਤੁਸੀਂ ਜਲੂਸ ਕੱਢ ਲਿਆ।
ਉਹ ਫਿਰ ਆ- ਆਈ ਵੀ ਤਾਂ ਪਹਿ- ਪਹਿਲੀ ਵਾਰ ਦੀ ਮੰਮੀ, ਆਪਾਂ ਗਏ ਤੇ ਪਹਿਲੀ ਵਾਰ, ਉਹਨੇ ਕਿੰਨੀ ਸੇਵਾ ਕਰੀ ਐ।
ਉਹੀ ਸਿਖਾ ਕੇ ਗਈ ਆ ਭਾਈ, ਉਹੀ ਸਿਖਾ ਕੇ ਗਈ ਆ, ਉਦੋਂ ਦੀ ਉਹ ਮੂੰਹ ਬਣਾਈ ਫਿਰਦੀ ਆ ਸਾਡੇ ਨਾਲ।
ਕਿਆ ਸਿਖਾਤਾ ਤੂੰ ਵੀ ਪੁੱਠੇ ਪਾਸੇ ਨਹੀਂ ਵੀ ਇਹਨੂੰ ਤਾਂ ਕਿਆ ਕਹਿਣਾ ਨਾਲੇ।
ਹਾਂ, ਜਿੱਦਾਂ ਦੀ ਪੇਕੇ ਜਾ ਕੇ ਆਈ ਆ, ਮੂੰਹ ਬਣਾ ਬਣਾ ਲੰਘਦੀ ਆ ਮੇਰੇ ਕੋਲ ਦੀ।
ਫੇਰ ਤੈਨੂੰ ਇਹੀ ਬੁਰੀ ਲੱਗਦੀ, ਮੈਂ ਲੈ ਕੇ ਲੰਘ ਚੱਲ ਹੋਰ ਪਾਸੇ ਚਲੇ
ਕਿ- ਕਿਸੇ ਨਾਲ ਨਹੀਂ।
ਇੱਕ ਮਿੰਟ ਜੀ, ਇੱਕ ਮਿੰਟ।
ਜਾਣਾ ਕਿਤੇ।
ਆਹੀ ਕੁਛ ਤਾਂ ਇਹ ਚਾਹੁੰਦੀ ਆ ਭਾਈ, ਅੱਡ ਕਰਾਉਣਾ ਇਹਨੇ, ਘਰ ਪਾੜਨਾ, ਆਹੀ ਕੁਛ ਤਾਂ ਇਹ ਚਾਹੁੰਦੀ ਆ।
ਉਹ
ਤੁਸੀਂ ਪਾੜਨ ਲੱਗ ਰਹੇ ਹੋ ਘਰ ਤਾਂ, ਠੀਕ ਹੈ? ਮੇਰੀ ਮਾਂ ਮਾੜੀ ਲੱਗਦੀ ਆ, ਅਸੀਂ ਮਾੜੇ ਲੱਗਦੇ ਵੀ ਅਸੀਂ ਨੌਕਰੀ ਕਰਦੇ ਹਾਂ।
ਆਈ ਮੇਰੀ ਗੱਲ ਸੁਣ ਲੈ, ਆਈ ਚੁੱਪਚਾਪ ਭਾਈ ਹੋ ਜੋ ਅੱਡ ਜੇ ਹੋਣਾ ਏ। ਆ ਲੜ ਕੇ ਕੀ ਫਾਇਦਾ?
ਲੋਕਾਂ ਨੂੰ ਜਲੂਸ ਨਾ ਦਿਖਾਓ।
ਆਈ ਲੈ ਕੇ ਪਾਸੇ ਹੋ ਜਾ, ਲੈ ਪੇਕੇ ਹੀ ਲਿਜਾ ਕੇ ਬਿਠਾ ਲੈ ਇਹਨੂੰ।
ਮੰਮੀ ਇਹਨਾਂ ਦਾ
ਆਹੀ ਕੁਛ ਕਰਨ ਨੂੰ ਫਿਰਦੀ ਆ।
ਤੂੰ ਇਹਨਾਂ ਦਾ ਇਹਨਾਂ ਇਹਨਾਂ ਦਾ ਪੱਖ ਪੂਰਦੀ ਆ ਇਹ।
ਇਹਨਾਂ ਦਾ ਪੱਖ ਪੂਰਨ ਵਾਲੀ ਗੱਲ ਨਹੀਂ, ਥੋੜੀ ਬਹੁਤੀ ਅਕਲ ਤੇ ਹੱਥ ਮਾਰ ਲਾ ਆਪਦੀ ਤੇ।
ਉਹ ਤੂੰ ਮੰਮੀ ਨੂੰ ਪੱਟੀਆਂ ਸਿਖਾ ਪੜਾਈ ਜਾਂਦੀ, ਮੈਂ ਭਾਬੀ ਇਹ ਸਭ ਜਾਣਦਾ ਮੈਂ।
ਇੱਕ ਮਿੰਟ, ਚੱਲ ਮੈਂ ਪੱਟੀਆਂ ਪੜਾ ਰਹੀ ਹਾਂ, ਉਹ ਪੱਟੀਆਂ ਪੜਾ ਲੈ ਫਿਰ, ਉਹ ਪੜਾ ਲੈ, ਉਹ ਕਿਉਂ ਨਹੀਂ ਪੜਾਉਂਦੀ? ਉਹ ਸਿੱਧੀ ਬੋਲਦੀ ਆ,
ਉਹ ਉਹ ਤੋਂ ਤਾਂ ਜਾਣਦੇ
ਮੇਰੀ
ਉਹਨੂੰ ਇੰਨੀ ਅਕਲ ਨਹੀਂ
ਤੁਸੀਂ।
ਗੱਲ ਸੁਣੋ,
ਹੈਗੀ।
ਗਗਨ
ਮੈਂ ਤਾਂ
ਲੈ,
ਪੁੱਤ ਤੂੰ ਨਾ ਬੋਲ, ਇਹਨਾਂ ਨੂੰ ਤਾਂ ਹੁਣ ਉਹੀ ਗੱਲ ਆ, ਇਹ ਤਾਂ ਲੜਾਈ ਭਾਲਦੇ ਨੇ ਗੱਲ ਗੱਲ ਤੇ।
ਮੈਂ ਤਾਂ ਮੈਂ ਤਾਂ ਪੜ੍ਹੀ ਲਿਖੀ ਹਾਂ, ਮੈਂ ਤਾਂ ਪੜ੍ਹੀ ਲਿਖੀ ਹਾਂ, ਮੈਂ ਤਾਂ ਆਪਦੇ ਬੰਦੇ ਨੂੰ ਕੁਛ ਨਹੀਂ ਸਿਖਾਉਂਦੀ, ਉਹਨੂੰ ਸਮਝ ਹੈ ਸਾਰੀ ਕੀ ਕੁਛ ਚੱਲਦਾ ਇਸ ਘਰੇ।
ਮੈਨੂੰ ਤਾਂ ਜਿਵੇਂ ਕੁਝ ਦਿਖਦਾ ਹੀ
ਜੇ
ਅਸੀਂ ਪਾਗਲ
ਨਹੀਂ ਹੈ।
ਪੜ੍ਹੀ ਲਿਖੀਆਂ ਪੜ੍ਹੀ ਗੱਲ ਲਿਖੀਆਂ ਨਾ ਗੱਲ ਵੀ ਦਬਾ ਲੈਂਦੀ ਆ।
ਨਹੀਂ ਹੈਗੇ।
ਖਾਣ ਪਿੱਛੇ ਨੀ ਕਲੇਸ਼ ਕਰਦੇ ਹੁੰਦੇ ਪੜ੍ਹੇ ਲਿਖੇ, ਜਿਹੜਾ ਕਲੇਸ਼ ਤੁਸੀਂ ਵਿੱਢਿਆ ਹੋਇਆ ਉਰੇ।
ਮੰਮੀ ਕਲੇਸ਼ ਨਾ ਇਹ ਤੇਰੇ ਪੈਰਾਂ ਤੋਂ ਹੋਇਆ, ਤੈਨੂੰ ਦੱਸਿਆ ਤਾਂ ਮੈਂ ਭਾਬੀ ਨਾਲ ਤਾਂ ਕੋਈ ਗੱਲ ਹੀ ਨਹੀਂ ਹੋਈ ਮੇਰੀ।
ਬਾਈ ਦੱਸਿਆ ਇਹ ਕਲੇਸ਼ ਕੰਜਰਖਾਨਾ ਤਾਂ ਤੂੰ ਇੰਨਾ ਕਰਦਾ ਫਿਰਦਾ,
ਅੱਛਾ ਹੁਣ ਨਹੀਂ
ਉਹ ਫਿਰ ਤੂੰ ਇਹਨੂੰ ਇਹਨਾਂ ਨੂੰ ਕਾਹਨੂੰ ਦੱਸ?
ਗੱਲ ਗੱਲ ਤੇ ਤਾਂ ਤੂੰ ਬੋਲਦਾ ਫਿਰਦਾ।
ਇੱਕ ਮਿੰਟ, ਪੜ੍ਹੀ
ਨਾਲੇ ਮੈਨੂੰ ਮੈਨੂੰ ਇੱਕ ਗੱਲ ਦੱਸ, ਫਿਰ ਬਾਈ ਦਾ ਕਿਆ ਮਤਲਬ ਬਣਦਾ ਦਾ ਵਿੱਚ ਪੈਣ ਦਾ, ਇਹਨੂੰ ਬੋਲਣ ਦਾ ਕਿਆ
ਦੱਸੂਗੀ ਭਾਈ, ਘਰ ਦੀ ਮੈਂਬਰ ਆ।
ਕਿਉਂ ਉਹ ਘਰ
ਮਤਲਬ ਬਣਦਾ?
ਮੇਰੀ ਗੱਲ ਸੁਣੋ, ਮੈਂ ਤਾਂ ਇਸ ਘਰ 'ਚ ਰਹਿੰਦੀ ਨਹੀਂ ਹੈਗੀ, ਇਹ ਤਾਂ ਮੇਰੇ ਕਰਕੇ ਕਲੇਸ਼ ਕਰਦੇ ਨੇ ਭਾਈ।
ਦਾ ਮੈਂਬਰ ਨਹੀਂ? ਉਹ ਕੰਮ ਨਹੀਂ ਕਰਦਾ?
ਆਹ ਬੰਦੇ ਹੱਥ, ਮੈਂ ਤਾਂ ਆਪਦੇ ਪੇਕੇ ਘਰੇ ਜਾਂਦੀ ਹਾਂ, ਆਪਦਾ ਪੰਜ ਕਰੋ ਪੰਜਾਹ ਕਰੋ।
ਤੂੰ ਤਾਂ ਚਾਹੁੰਦੀ ਓ ਇਹੀ ਸੀ, ਇਹੀ ਤਾਂ ਤੂੰ ਚਾਹੁੰਦੀ ਸੀ ਵੀ ਤੂੰ ਪੇਕੇ ਜਾ ਕੇ ਬਹਿ ਜਾਵੇਂ, ਸਾਡੇ ਘਰ ਚ ਉਰੇ ਪਾੜ ਪਵਾ ਦੇਵੇਂ ਬਸ।
ਉਹ ਚਾਹੁੰਦੇ ਤਾਂ ਤੂੰ ਚਾਹੁੰਦੇ ਤਾਂ ਭਾਬੀ ਤੁਸੀਂ ਨਹੀਂ ਸਾਨੂੰ ਇੱਥੇ ਚੰਗਾ ਸਮਝਦੇ ਵੀ ਇੱਥੇ ਰਹਿੰਦੇ ਕਿਉਂ ਐ।
ਮੈਂ
ਇਹ ਗੱਲ ਤਾਂ ਹੈ ਹੀ ਨਹੀਂ ਜੀ, ਤਨਖਾਹ ਤਾਂ ਆਪਣੀ ਲੈ ਕੇ ਬਹਿੰਦੇ, ਆਪ ਤਾਂ ਖੇਤੀ ਪੱਤੀ ਵਾਲੇ ਨੇ ਛੇ ਮਹੀਨੇ ਨੂੰ ਛੇ ਮਹੀਨੇ ਨੂੰ ਠੇਕਾ ਆਉਂਦਾ ਹੈ।
ਬਸ ਦੁੱਖ ਤਾਂ ਆਹੀ ਆ, ਤਨਖਾਹਾਂ ਹੀ ਤਾਂ ਤੁਸੀਂ ਰੱਖਣੀਆਂ ਨੇ, ਰੱਖ ਲਓ ਭਾਈ, ਅਸੀਂ ਤਾਂ ਆਪਣਾ
ਹਾਂ,
ਠੇਕੇ
ਗੁਜ਼ਾਰਾ ਕਰ ਲਾਂਗੇ।
ਉਹ ਫਿਰ ਜਿਹੜਾ ਜਿਹੜਾ ਚੜੇ ਮਹੀਨਾ ਖਰਚਾ ਕਰਦੇ, ਕਦੇ ਕਿਹਾ ਵੀ ਮੇਰੇ ਤੋਂ ਇੰਨੇ ਪੈਸੇ ਕਿਉਂ ਲੈਂਦੇ? ਮੈਂ ਕਦੇ ਕਿਹਾ ਅਜੇ ਤੱਕ?
ਇਹਨੂੰ ਜ਼ਮੀਨਾਂ ਅਰ ਠੇਕਾ ਅਰ ਪੈਸਾ ਦਿਖ ਰਿਹਾ, ਇਹਨੂੰ ਇਹ ਆ ਵੀ ਮੈਂ ਲੈ ਕੇ ਛੇਤੀ ਅੱਡ ਹੋ ਜਾ।
ਉਹ ਇਹਨੂੰ
ਜੇ ਤੈਨੂੰ ਇੰਨਾ ਹੀ ਸ਼ੌਂਕ ਹੈ ਨਾ ਜ਼ਮੀਨਾਂ ਠੇਕਿਆਂ ਦਾ, ਤੈਨੂੰ ਸਾਰਾ ਕੰਮ ਵੀ ਕਰਨਾ
ਲੈ
ਉਹ ਮੈਨੂੰ ਲੋੜ ਨਹੀਂ ਹੈਗੀ।
ਪਊਗਾ।
ਆ ਜਿਹੜੇ ਤੂੰ ਸੂਟ ਸਾਟ ਜੇ ਪਾਈ ਫਿਰਦੀ ਨਾ, ਮੇਰੇ ਮੇਰੇ ਘਰ ਵਾਲੇ ਦੀ ਤਨਖਾਹ ਚੋਂ ਆਉਂਦੀ ਆ, ਆਪਦਾ ਠੇਕਾ ਤਾਂ ਤੁਹਾਡਾ ਛੇ ਮਹੀਨੇ ਨੂੰ ਆਉਂਦਾ।
ਚੱਲ ਠੀਕ ਆ ਭਾਈ, ਇੰਨਾ ਟਾਈਮ ਨਹੀਂ ਹੈਗਾ, ਤੁਸੀਂ ਤਾਂ ਅੰਦਰ ਵੜ ਕੇ ਬਹਿ ਜਾਣਾ। ਉਧਰ ਡੰਗਰ ਦੇਖ ਲੈ, ਕੱਖਾਂ ਨੂੰ ਵੀ ਖੜੇ ਨੇ, ਧਾਰਾਂ ਵੀ ਚੋਣੀਆਂ ਨੇ। ਚੱਲ ਕੁੜੀਏ ਤੂੰ ਆ ਜਾ ਮੇਰੇ ਨਾਲ।
ਕਰ ਲੋ ਫਿਰ ਆਪਦਾ
ਨਾ ਨਾ ਫਿਰ ਮਾਤਾ ਜੇ ਨਾ ਤੈਨੂੰ ਅਸੀਂ ਚੰਗੇ ਨਾ ਦੇ, ਤੂੰ ਇਹਨਾਂ ਦੀ ਉਹ ਗੱਲ ਕਰ ਰਹੀ ਹੈ ਨਾ, ਕੋਈ ਗੱਲ ਨਹੀਂ, ਤੈਨੂੰ ਇਹ ਰਾਜੀ ਸਹੀ, ਮੈਂ ਆਪਣੀ ਨੂੰ ਲੈ ਕੇ ਬਾਹਰ ਲੰਘ ਜਾਣਾ ਕਿਤੇ।
ਚੱਲ।
ਜਾ ਜੋ ਕਰਨਾ ਭਾਈ ਕਰ ਲੋ, ਮੈਂ ਨਹੀਂ ਕੁਛ ਕਹਿੰਦੀ। ਚੱਲ ਪੁੱਤ।
ਘਰ ਚਲਾ ਲਓ, ਆ ਜਾ।
ਇਹੀ ਚਾਹੁੰਦੀ ਸੀ ਭਾਬੀ ਤੂੰ, ਦੇਖ ਲਿਆ, ਠੀਕ ਹੈ, ਖੁਸ਼ ਹੈ ਹੁਣ?
ਹਾਂ, ਤਨਖਾਹ ਲੈਣ ਨੂੰ ਤਾਂ ਅੱਗੇ ਹੋ ਜਾਂਦੇ ਆ ਭਾਈ, ਦਿਓ ਪੈਸੇ ਦਿਓ ਪੈਸੇ, ਹੁਣ ਇਹਨਾਂ ਨੂੰ ਮਾੜੇ ਲੱਗਦੇ ਆ।
ਹੁਣ ਹੁਣ ਤਾਂ ਮਾੜੇ ਲੱਗਣੇ ਹੀ ਐ, ਸਾਰਾ ਚ- ਕਰਿਆ ਕਰਾਇਆ ਭਾਬੀ ਦਾ ਹੀ ਹੈ। ਦੇਖ ਮੰਮੀ ਵੀ ਨਾਲ ਪਿੱਛੇ ਲੱਗੀ ਵੀ ਉਹਦੇ।
ਮੈਂ ਮੇਰੀ ਗੱਲ ਸੁਣੋ, ਤੁਹਾਨੂੰ ਨਹੀਂ ਪਤਾ ਲੱਗਦਾ ਵੀ ਆਪਦੀ ਮਾਂ ਦੇ ਹੱਥ 'ਚ ਤੁਸੀਂ ਤਨਖਾਹ ਰੱਖੀ ਫਿਰਦੇ ਹੋ, ਹੈ ਵੀ ਆਪਦਾ ਕੋਈ ਮਾੜਾ ਮੋਟਾ ਜੋੜ ਲਾ। ਹੁਣ ਪਤਾ ਲੱਗ ਗਿਆ ਕਿਹੋ ਜਿਹਾ ਤੇਰੀ ਮਾਂ
ਉਹ ਮੈਨੂੰ ਮੈਨੂੰ ਪਤਾ ਤਾਂ ਕਿ ਹਾਂ ਮੰਮੀ ਉਹਦੇ ਪਿੱਛੇ ਲੱਗ ਜੂਗੀ।
ਉਹ ਲੱਗ ਗਈ ਕਿ ਨਾ ਲੱਗ ਜੂ।
ਚੱਲ ਤੂੰ ਸਮਾਨ ਪੈਕ ਕਰ, ਮੈਂ ਨਹੀਂ ਰਹਿੰਦਾ ਉਰੇ, ਚੱਲ ਚੱਲ ਆ ਜਾ।
ਦੇਖ ਲੈ ਕਿਵੇਂ ਬੋਲਦੀ ਆ, ਅਜੇ ਵੀ ਨਹੀਂ ਚੁੱਪ ਕਰਦੀ ਹੈਗੀ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਮੁੰਡਾ ਵੀ ਦੇਖ ਲੈ ਉਹਦੀ ਉਹ ਬੋਲੀ ਬੋਲਣ ਲੱਗ ਗਿਆ।
ਮੈਂ ਤਾਂ ਆਪ ਮਾਂ ਹੈਰਾਨ ਆ, ਦੇਖ ਲਾ ਚਾਰ ਦਿਨ ਨਹੀਂ ਹੋਏ, ਪਤਾ ਨਹੀਂ ਇਹੋ ਜਿਹਾ ਕੀ ਸੰਘਾਇਆ ਪਿੱਛੇ ਲਾ ਰੱਖਿਆ ਉਹ ਤਾਂ ਜੰਮੀ। ਮੈਂ ਵੀ ਉਦੋਂ ਕਹਿੰਦੀ ਹੁੰਦੀ ਸੀ ਵੀ ਮੇਰੇ ਚਾਚੇ ਦੀ ਕੁੜੀ ਦਾ ਰਿਸ਼ਤਾ ਕਰਵਾ ਦਿੰਨੀ ਆ, ਉਦੋਂ ਤਾਂ ਤੁਸੀਂ ਵੀ ਕਹਿੰਦੇ ਹੁੰਦੇ ਤੇ ਵੀ ਨਾ ਨੌਕਰੀ ਵਾਲੀ ਲੈਣੀ ਆ।
ਕੀ ਕਰਾਂ ਪੁੱਤ, ਮੈਂ ਕਿਹੜਾ ਧੱਕੇ ਨਾਲ ਉਹਦਾ ਵਿਆਹ ਕਰ ਦਿੰਦੀ, ਜਦ ਤੱਕ ਕਹਿੰਦਾ ਸੀ ਮੈਂ ਨੌਕਰੀ ਕਰਦਾ, ਨੌਕਰੀ ਵਾਲੀ ਉਹ ਬਹੂ ਚਾਹੀਦੀ ਆ। ਆ ਦੇਖ ਲੈ ਘਰ ਪਾੜਨ ਵਾਲੀਆਂ ਗੱਲਾਂ ਕਰਤੀਆਂ, ਦੇਖੀ ਅੱਡ ਕਰਾ ਕੇ ਛੱਡੂਗੀ ਪੁੱਤੇ ਤਾਂ।
ਇਹ ਤੈਨੂੰ ਦਿਖਦੀ ਆ ਹੁਣ ਇਕੱਠੇ ਰਹਿ ਲੂਗੀ ਇਹ ਆਪਣੇ ਨਾਲ? ਹੈ ਇਹਦੀ ਬੋਲੀ ਤਾਂ ਦੇਖ ਲਾ, ਬੋਲਣ ਦੀ ਇਹਨੂੰ ਇੱਕ ਪਰਸੈਂਟ ਵੀ ਅਕਲ ਨਹੀਂ ਹੈਗੀ। ਜਹੀ ਜੀ ਇਹਦੀ ਮਾਂ ਉਹੀ ਜੀ ਆਪ ਹੈ ਇਹ।
ਦੇਖ ਪਹਿਲਾਂ ਇਹ ਆਪਣੇ ਨਾਲ ਵਧੀਆ ਰਹੀ ਆ, ਜਿੱਦਣ ਇਹ ਪੇਕੇ ਜਾ ਕੇ ਆਈ ਉਦਣ ਦੀ ਉਹ ਮੂੰਹ ਬਣਾਈ ਫਿਰਦੀ ਤੀ। ਮਾਂ ਨੇ ਦੇਖ ਲਾ ਉੱਥੇ ਬੈਠੀ ਨੇ ਕਿੰਨੀਆਂ ਗੱਲਾਂ ਬੋਲੀ, ਮੇਰੀ ਧੀ ਤਾਂ ਕੰਮ ਨਹੀਂ ਕਰ ਸਕਦੀ, ਇੱਕੋ ਨੌਕਰੀ ਉਹ ਕਰੂਗੀ। ਮੈਂ ਫੇਰ ਵੀ ਨੀ ਮੁੰਡੇ ਨੂੰ ਦੱਸਿਆ ਵੀ ਚੱਲ ਕੋਈ ਗੱਲ ਨਹੀਂ ਭਾਈ, ਜਿਹੋ ਜੀ ਉਹਦੀ ਗੱਲ ਤੀ ਕਰ ਗਈ ਹਨਾ, ਆਪਾਂ ਥੋੜੀ ਆਪਣੀ ਜ਼ਬਾਨ ਗੰਦੀ ਕਰਨੀ ਆ। ਉਹ ਤਾਂ ਮੇਰੀ ਜਦੇ ਬੇਇੱਜ਼ਤੀ ਕਰਦੀ ਤੀ ਗੱਲ ਗੱਲ ਤੇ।
ਫੇਰ ਮੈਂ ਵੀ ਤਾਂ ਤੈਨੂੰ ਉਦਣ ਹੀ ਦੱਸਿਆ ਸੀ ਜਿੱਦਣ ਆਈ ਸੀ, ਜਦੋਂ ਆਈ ਆ ਨਾ ਮੈਂ ਉਹਦੀ ਇਹਦੇ ਮੂੰਹ ਫੜ ਲਿਆ ਤੇ ਇਹਦਾ ਵੀ ਹੈ ਨਹੀਂ ਇਹਦੇ ਇਰਾਦੇ। ਹੁਣ ਮੈਂ ਇੰਨੀ ਵਾਰ ਸਬਜ਼ੀ ਵਾਸਤੇ ਪੁੱਛਣ ਗਈ ਸੀ ਮਾਂ, ਮੈਂ ਇਹਨੂੰ, ਮੈਨੂੰ ਇੰਨਾ ਪੁੱਠਾ ਬੋਲੀ, ਮੈਂ ਫੇਰ ਵੀ ਚੁੱਪ ਰਹੀ ਵੀ ਚੱਲ ਕੋਈ ਨਾ ਨਿਆਣੀ ਐ।
ਚੱਲ ਹੁਣ ਕੋਈ ਲੋੜ ਨਹੀਂ ਹੈਗੀ ਚੁੱਪ ਕਰਨ ਦੀ, ਨਾ ਇਹਨਾਂ ਦੀ ਰੋਟੀ ਬਣਾਉਣੀ ਆ, ਆਪਣੀ ਬਣਾ ਲਈ ਤਿੰਨਾਂ ਦੀ, ਆਪਾਂ ਖਾਵਾਂਗੇ, ਆਪਣੀ ਕੰਮ ਕਰਾਂਗੇ, ਜੋ ਕਰਦੇ ਨੇ ਕਰਨ। ਕਹਿੰਦੇ ਨੇ ਨਾ ਵੀ ਅਸੀਂ ਟੇਚੀ ਪੈਕ ਕਰਕੇ ਲੰਘ ਜਾਂਗੇ, ਲੰਘ ਜਾਣ ਜਿੱਥੇ ਜਾਂਦੇ ਨੇ ਜਾਣ, ਦੇਖ ਲੂੰਗੀ ਮੁੜ ਕੇ ਘਰ ਤਾਂ ਆਪਣਾ ਹੀ ਕੰਮ ਆਉਣਾ।
ਉਹ ਤਾਂ ਪਤਾ ਹੀ ਹੈ, ਹੋਰ ਇਹਨਾਂ ਨੂੰ ਕੌਣ ਰੱਖੂਗਾ? ਉਰੇ ਤਾਂ ਸਾਰਾ ਕੁਝ ਬੈਠਿਆਂ ਨੂੰ ਮਿਲਦਾ, ਵਧੀਆ ਕੱਪੜੇ ਧੋਤੇ ਹੋਏ ਮਿਲਦੇ ਨੇ, ਵਧੀਆ ਪੱਕੀ ਪਕਾਈ ਰੋਟੀ ਮਿਲਦੀ ਆ।
ਜੇ ਮੈਂ ਕਹਿਣ ਤੇ ਆਉਂਦੀ ਵੀ ਦੱਸ ਤੇਰੀ ਮਾਂ ਉੱਥੇ ਮੈਂ ਗਈ ਤੀਗੀ, ਬਹੂ ਨੂੰ ਸਾਹ ਨਹੀਂ ਕੱਢਣ ਦਿੰਦੀ, ਕਦੇ ਉਹਨੂੰ ਕਹਿ ਦਿੰਦੀ ਆ ਭਾਂਡੇ ਚੱਕ ਕੇ ਲੈ ਜਾ, ਜਾਂ ਤੂੰ ਆ ਕੰਮ, ਉਹਨੂੰ ਕੋਲ ਨਹੀਂ ਬੈਠਣ ਦਿੱਤਾ ਹੈਗਾ।
ਲੈ ਇਹੀ ਪੜ੍ਹਨਾ ਪੜ੍ਹਾ ਰੱਖਿਆ ਨੇ ਆਪਦੀ ਧੀ ਨੂੰ ਵੀ ਉੱਥੇ ਜਾ ਕੇ।
ਹਾਂ ਹੁਣ ਉਰੇ ਕੁੜੀ ਨੂੰ ਸਿਖਾਉਂਦੀ ਆ ਵੀ ਸੱਸ ਦੇ ਮੂਹਰੇ ਬੋਲ, ਉਹਦੇ ਵਿਚਾਰੀ ਦਾ ਉੱਥੇ ਸਾਹ ਨਹੀਂ ਨਿਕਲਣ ਦਿੰਦੀਆਂ ਇਹ ਮਾਵਾਂ ਧੀਆਂ।
ਉਹੀ ਤਾਂ ਗੱਲ ਹੈ ਦੱਸ, ਬਸ ਫਿਰ ਜਿੰਨੇ ਕੁ ਸਿੱਖਿਆ ਉਹੀ ਜੀ ਵਰਤ ਰਹੀਆਂ ਨੇ ਨਾ, ਫਿਰ ਕਿੰਨਾ ਕੁ ਟਾਈਮ ਹੈ ਫਿਰ ਆਈ ਦੀਆਂ ਵੀ ਅੱਖਾਂ ਛੇਤੀ ਉਹ ਖੁੱਲ ਜਾਣਗੀਆਂ ਜਿਹੜਾ ਫਿਰਦਾ ਉਹਦੇ ਪਿੱਛੇ ਲੱਗਿਆ ਹੁਣ।
ਚੱਲ ਮੈਨੂੰ ਕੀ, ਆਪਾਂ ਤਾਂ ਵਧੀਆ ਪਿੱਛੇ ਆ ਗਈਆਂ ਹੁਣ, ਚਾਹੇ ਜਾਣ ਚਾਹੇ ਰਹਿਣ, ਆਪਾਂ ਤਾਂ ਕੁਝ ਨਹੀਂ ਕਹਿਣਾ, ਨਾ ਇਹਨਾਂ ਦੀ ਬਣਾਉਣੀ ਆ ਰੋਟੀ। ਚੱਲ ਆ ਜਾ ਕਰ ਲਈਏ ਧਾਰ ਚੋਲੀਏ, ਬਾਲਟੀ ਚੱਕ ਲਿਆ।
ਚੱਲ ਮੈਂ ਲਿਆਉਣੀ ਆ ਚੱਲ।
ਕਮਾਲ ਹੋ ਗਈ ਦੱਸ। ਹੁਣ ਦੱਸ ਮੰਮੀ ਵੀ ਉਹਦੇ ਪਿੱਛੇ ਲੱਗੀ ਵੀ ਭਾਬੀ ਦੇ ਪਿੱਛੇ, ਉਹਨੇ ਦੋ ਗੱਲਾਂ ਕਿਆ ਸਿਖਾਤੀਆਂ, ਉਧਰ ਨੂੰ ਇਹ ਹੋ ਗਈ ਦੱਸ। ਮਾੜਾ ਮੋਟਾ ਸਾਡਾ ਹੈ ਹੀ ਨਹੀਂ ਦੋਨਾਂ ਦਾ, ਉਹ ਕਿ ਅਸੀਂ ਵੀ ਘਰ ਦੇ ਮੈਂਬਰ ਆ, ਤੇਰਾ ਪੁੱਤ ਹੈ ਮੈਂ ਅਕਸਰ ਨੂੰ। ਨਾਲੇ ਬਾਈ ਦਾ ਦੱਸ ਕਿਆ ਮਤਲਬ ਬਣਦਾ ਵਿੱਚ ਬੋਲਣ ਦਾ, ਬੁਲਬੁਲ ਨੂੰ ਕਹਿਣ ਦਾ। ਦੱਸ ਬੁਲਬੁਲ ਤੂੰ ਕੀ ਕਰਨ ਆ ਗਈ ਹੁਣ? ਕੱਪੜੇ ਦਾ ਪੈਕ ਕਰ ਲੈ।
ਕਿੱਥੇ ਜਾਵਾਂਗੇ ਦੱਸਿਓ ਮੈਨੂੰ?
ਉਹ ਯਾਰ ਕਿਤੇ ਤਾਂ ਜਾਵਾਂਗੇ, ਕਿਤੇ ਕਿਰਾਏ ਕਰੂਏ ਤੇ ਚਲੇ ਜਾਵਾਂਗੇ, ਪਰ ਉਰੇ ਨਹੀਂ ਰਹਿਣਾ ਹੈ।
ਕਿਰਾਏ ਤੇ ਕਿਉਂ ਜਾਵਾਂਗੇ ਆਪਾਂ? ਇਸ ਘਰ 'ਚ ਹਿੱਸਾ ਬਣਦਾ ਆਪਣਾ, ਵੰਡਾ ਕੇ ਜਾਵਾਂਗੇ ਆਪਾਂ।
ਹਾਂ, ਹਿੱਸਾ ਉਹ ਜਿਹੜੇ ਲੋੜ ਗੱਲਾਂ ਕਰ ਰਹੇ ਆ ਉਹ ਉਹ ਲੱਗਦਾ ਤੈਨੂੰ ਆਪਾਂ ਨੂੰ ਹਿੱਸਾ ਦੇ ਦੂੰਗੇ ਉਹ?
ਅੱਛਾ, ਤਾਂ ਫਿਰ ਹਿੱਸਾ ਛੱਡ ਕੇ ਜਾਓਗੇ ਤੁਸੀਂ? ਕੀ ਗੱਲ, ਤੁਸੀਂ ਮਿਹਨਤ ਨਹੀਂ ਕਰੀ ਹੈਗੀ? ਆਪਦੀ ਨੌਕਰੀ ਪੇਸ਼ੇ ਨਾਲ ਏਡੀ ਵੱਡੀ ਕੋਠੀ ਬਣਾਤੀ,
ਮੈਂ ਤਾਂ ਹੈਰਾਨ ਆ ਸਭ ਤੋਂ ਜ਼ਿਆਦਾ ਕਿ ਦੱਸ ਮੰਮੀ ਨੂੰ ਭਾਬੀ ਕਿਵੇਂ ਪਿੱਛੇ ਲਾਈ ਫਿਰਦੀ ਹੈ। ਮੰਮੀ ਨੂੰ ਹੈ ਹੀ ਨਹੀਂ ਮਾੜਾ ਮੋਟਾ ਮੇਰਾ ਕਿ ਮੇਰਾ ਪੁੱਤ ਆ ਉਹ ਵੀ, ਮੈਂ ਉਹਦੀ ਵੀ ਕੋਈ ਗੱਲ ਸੁਣ ਲਾਂ। ਨਾਲੇ ਪਹਿਲੀ ਗੱਲ, ਮੈਂ ਭਾਬੀ ਨਾਲ ਤਾਂ ਕੋਈ ਗੱਲ ਹੀ ਨਹੀਂ ਕਰੀ, ਮੈਂ ਮੰਮੀ ਨੂੰ ਦੱਸਿਆ ਤਾ ਕਿ ਮੰਮੀ ਤੂੰ ਕਿਉਂ ਨਹੀਂ ਸੇਵਾ ਪਾਣੀ ਕਰੀ ਬੁਲਬੁਲ ਦੀ ਮੰਮੀ ਦੀ ਉਦਣ। ਦੱਸ ਭਾਬੀ ਨੂੰ ਦੱਸਣ ਦੀ ਕਿਆ ਲੋੜ ਤੀ, ਆਪਣੇ ਤੱਕ ਰੱਖਦੀ ਉਹ।
ਉਹ ਭਾਬੀ ਤੱਕ ਤਾਂ ਦੱਸੀ ਵੀ ਦੱਸੀ, ਠੀਕ ਹੈ, ਮੂਹਰੋਂ ਉਹਨੇ ਘਰ ਵਾਲੇ ਨੂੰ ਵੀ ਦੱਸਤੀ ਦੀਦੀ ਨੇ, ਇਹ ਕੋਈ ਗੱਲ ਥੋੜੀ ਬਣਦੀ ਹੈ।
ਮੈਂ ਅੱਜ ਤੱਕ ਨਹੀਂ ਭਾਬੀ ਦੇ ਮੂਹਰੇ ਬੋਲਿਆ, ਆ ਹੁਣ ਮਜਬੂਰ ਹੋ ਕੇ ਬੋਲਣਾ ਪਿਆ। ਬਾਈ ਦਾ ਕੀ ਮਤਲਬ ਤਾਂ ਤੈਨੂੰ ਬੋਲਣ ਦਾ?
ਉਹੀ ਤਾਂ ਗੱਲ ਹੈ ਨਾ ਫਿਰ, ਨਾ ਇਹ ਦੇਖਦੇ ਨੇ ਵੀ ਛੋਟਾ ਵੱਡਾ ਕੌਣ ਹੈ ਭਾਈ, ਕਿਵੇਂ ਇੱਜ਼ਤ ਕਰਨੀ ਕਿਵੇਂ ਨਹੀਂ। ਫਿਰ ਮੈਨੂੰ ਕਹਿੰਦੇ ਤੈਨੂੰ ਬੋਲਣ ਦੀ ਨਹੀਂ ਅਕਲ, ਪੜ੍ਹੀ ਲਿਖੀ ਹੈ। ਹੈ ਨਾ ਜਦੋਂ ਮੇਰੀ ਮਾਂ ਨੂੰ ਮਾੜਾ ਬੋਲੋਗੇ ਫਿਰ ਮੈਂ ਚੁੱਪ ਰਹਿ ਜਾਵਾਂਗੀ?
ਉਹ ਇਹਨੂੰ ਸਵਾਹ ਅਕਲ ਹੈ, ਪਾਥੀਆਂ ਪੱਥਣੇ ਤੱਕ ਜਾਈ ਇਹ, ਇਹ ਤੋਂ ਗਾਹਾਂ ਇਹਨੂੰ ਪਤਾ ਨਹੀਂ ਹੈ।
ਉਹ ਬਸ ਅਸਲ ਗੱਲ ਇਹੀ ਹੈ ਵੀ ਅਸੀਂ ਕਮਾਉਂਦੇ ਆ ਹੈ, ਮੰਮੀ ਨੂੰ ਤਾਂ ਐਵੇਂ ਨਹੀਂ ਹੈਗਾ ਵੀ ਮੇਰਾ ਪੁੱਤ ਮੇਰੀ ਤਨਖਾਹ ਰੱਖਦਾ ਮੇਰੇ ਹੱਥ ਤੇ ਹੈ, ਵੀ ਮੈਂ ਇਹਦੇ ਵੱਲ ਦੀ ਹੋਵਾਂ, ਖੜ ਕੇ ਬਹਿ ਗਈ ਉਹਦੇ ਵੱਲ ਦੀ ਵੀ ਹਾਂ ਰੋਟੀ ਪਾਣੀ ਦਿੰਦੇ ਨੇ, ਕੀ ਗੱਲ ਰੋਟੀ ਮੈਂ ਨਹੀਂ ਬਣਾ ਸਕਦੀ ਹੈਗੀ?
ਦੱਸ ਵੀ ਜਿਵੇਂ ਤੈਨੂੰ ਰੋਟੀ ਆਉਂਦੀ ਨਹੀਂ ਬਣਾਉਣੀ। ਇਹ ਪਤਾ ਗੱਲ ਕੀ ਹੈ, ਮਸਲਾ ਕੀ ਹੈ? ਇਹ ਭਾਬੀ ਨਾ ਆਪਣੀ ਕੋਈ ਰਿਸ਼ਤੇਦਾਰੀ ਤੋਂ ਰਿਸ਼ਤਾ ਕਰਾਉਂਦੀ ਸੀ ਮੇਰਾ। ਮੈਂ ਕਹਿ ਤਾ, ਮੈਂ ਕਿਹਾ ਵੀ ਨਹੀਂ, ਮੈਂ ਤਾਂ ਜੌਬ ਵਾਲੀ ਕੁੜੀ ਲੈਣੀ। ਤੇਰੀ ਦੱਸ ਆਈ ਮੈਨੂੰ, ਮੈਂ ਮੈਨੂੰ ਪਸੰਦ ਆ ਗਈ। ਮੈਂ ਕਿਹਾ ਨਹੀਂ, ਜੇ ਕਰਾਉਣਾ ਹੈ ਕੁੜੀ ਨਾਲ ਕਰਾਉਣਾ। ਇਹਨੂੰ ਜੈਲਸੀ ਉਹ ਇਹੀ ਹੈ ਵੀ ਹਾਂ ਹਾਂ ਜੀ ਮੇਰੀ ਪਸੰਦ ਨਾਲ ਕਿਉਂ ਨਹੀਂ ਵਿਆਹ ਹੋਇਆ ਇਹਦਾ। ਇਹ ਇਹ ਜਾਂ ਜਲਦੀ ਹੈ ਇਹਦੇ ਤੋਂ।
ਹਾਂ ਹਾਂ, ਬਸ ਮੈਂ ਇਹਨਾਂ ਦੀ ਸਾਰੀ ਚਲਾਕੀਆਂ ਸਮਝਦੀ ਆ। ਆਪਾਂ ਨੇ ਕਿਤੇ ਨਹੀਂ ਜਾਣਾ ਹੈਗਾ, ਠੀਕ ਹੈ, ਮੈਂ ਤੁਹਾਨੂੰ ਗੱਲ ਦੱਸਤੀ।
ਉਹ ਬੁਲਬੁਲ ਇਹ ਤਾਂ ਸਕੀਮਾਂ ਘੜੀਆਂ ਘੜੀ ਜਾਂਦੀ ਹੈ, ਮੰਮੀ ਨੂੰ ਸਿਖਾਤਾ ਹੋਣਾ ਇਹਨੇ ਕੁਛ ਨਾ ਕੁਛ।
ਸਿਖਾ ਤਾਂ ਸਿਖਾਈ ਜਾਵੇ, ਕਲੇਸ਼ ਚੱਲਦਾ ਚੱਲੀ ਜਾਵੇ, ਲੋਕਾਂ ਨੂੰ ਵੀ ਪਤਾ ਲੱਗੇ ਭਾਈ ਕਿਹੋ ਜਿਹੀ ਜਨਾਨੀ ਹੈ ਇਹ। ਨਾਲੇ ਉਹਨਾਂ ਨੂੰ ਵੀ ਪਤਾ ਹੀ ਹੈ ਸਾਰਿਆਂ ਨੂੰ, ਮੈਂ ਕਦੇ ਜੀ ਤੋਂ ਬਿਨਾਂ ਗੱਲ ਨਹੀਂ ਕਰੀ ਹੈਗੀ, ਬਾਹਰ ਜੇ ਆਂਢ ਗੁਆਂਢ ਚ ਖੜ ਜਾ ਮੈਂ।
ਨਾਲੇ ਸਵੇਰੇ ਆਪਾਂ ਕੰਮ ਤੇ ਜਾਉਂਗੇ ਤਾਂ ਇਹਨਾਂ ਦੇ ਮੂੰਹ ਬਣੇ ਵੇ ਹੋਏ ਕਰੂੰਗੇ, ਕੰਮ ਤੋਂ ਆਉਂਗੇ ਫੇਰ ਇਹਨਾਂ ਦੇ ਮੂੰਹ ਬਣੇ ਵੇ, ਕਿਵੇਂ ਰਹੋਗੇ ਆਪਾਂ ਉਰੇ?
ਹਾਂ, ਉਹ ਮੂੰਹ ਤਾਂ ਤਾਂ ਬਣੇ ਰਹਿੰਦੇ ਆ ਵੀ ਮੈਂ ਘਰ ਦਾ ਕੰਮ ਨਹੀਂ ਕਰਕੇ ਜਾਂਦੀ ਹੈਗੀ, ਰੋਟੀ ਪਾਣੀ ਦਾ ਸਾਰਾ ਉਹਨੂੰ ਕਰਕੇ ਟਿਫਨ ਪੈਕ ਕਰਕੇ ਦੇਣਾ ਪੈਂਦਾ, ਤਾਂ ਮੂੰਹ ਬਣੇ ਬੰਦੇ।
ਉਹ ਫਿਰ ਸ਼ਾਮ ਨੂੰ ਜਿੰਨਾ ਸਰਦਾ ਉਹ ਤਾਂ ਕਰਦੀ ਹੋਏ ਤੂੰ,
ਉਹ ਤਾਂ ਮੈਂ ਕਰਦੀ ਆ, ਮੈਂ ਕਦੋਂ ਮਨਾ ਕਰਿਆ ਵੀ ਮੈਂ ਕਰਦੀ?
ਫਿਰ ਉਹ ਕਿਉਂ ਨਹੀਂ ਦਿਖਦਾ ਇਹਨਾਂ ਨੂੰ?
ਉਹ ਤਾਂ ਦਿਖਦਾ ਨਹੀਂ ਨਾ ਵੀ ਘਰ ਬੰਨ ਕੇ ਰੱਖਿਆ ਹੋਇਆ, ਇਹ ਤਾਂ ਘਰ ਦਾ ਉਜਾੜਾ ਚਾਹੁੰਦੇ ਨੇ।
ਛੁੱਟੀ ਵਾਲੇ ਦਿਨ ਉਹ ਤੂੰ ਸਾਰਾ ਕਰਦੀ ਹੈ, ਕੱਪੜਾ ਲੀੜਾ ਆਪਣਾ ਸਾਰਾ ਧੋਨੀ ਹੈ ਤੂੰ, ਮੇਰਾ ਧੋਨੀ ਹੈ, ਉਹ ਮੰਮੀ ਨੂੰ ਦਿਖਦਾ ਨਹੀਂ ਹੈ? ਦੱਸ
ਕਿੱਥੇ ਦਿਖਦਾ ਹੈ? ਬਸ ਇਹੀ ਗੱਲ ਹੈ, ਮਾੜੇ ਆ ਅਸੀਂ, ਮਾੜੇ ਆ ਤਾਂ ਮਾੜੇ ਰਹਿਣ ਦੋ
ਜਦ ਪੈਸਿਆਂ ਦੀ ਲੋੜ ਹੁੰਦੀ, ਰੇਹ ਪੱਤ ਲੈਣਾ ਹੁੰਦਾ, ਜਦੇ ਬਾਈ ਵੀ ਕਹਿ ਦਿੰਦਾ, ਭਾਬੀ ਕਹੇ ਤੇਰੇ ਵੀਰੇ ਨੂੰ ਇੰਨੇ ਕੁ ਪੈਸਿਆਂ ਦੀ ਲੋੜ ਹੈ, ਦਹੀਂ ਦਾ ਕੁਲਜੀਤ, ਕਦੇ ਨਹੀਂ ਅੱਜ ਤੱਕ ਜਵਾਬ ਦਿਆ ਮੈਂ ਇਹਨਾਂ ਨੂੰ।
ਬਸ। ਫਿਰ ਉਹ ਨਹੀਂ ਅੱਛਾਈ ਦਿਖਦੀ ਹੈਗੀ ਵੀ ਅਸੀਂ ਅੱਜ ਤੱਕ ਜਵਾਬ ਨਹੀਂ ਦਿੱਤਾ। ਤੇਰੀ ਰੋਟੀ ਗਣਾਤੀ, ਕਹਿੰਦੀ ਮੈਂ ਕਹਿੰਦੀ ਜਦ ਤੇਰਾ ਵਿਆਹ ਨਹੀਂ ਹੋਇਆ ਸੀ ਉਦੋਂ ਰੋਟੀ ਪਾਣੀ ਦਾ ਮੈਂ ਹੀ ਕਰਦੀ ਸੀਗੀ, ਉਹ ਵੀ ਆਸਾਨ ਜਤਾਤਾ।
ਦੱਸ ਵੀ ਉਹ ਮੇਰੇ ਤੋਂ ਪੈਸੇ ਨਹੀਂ ਲੈਂਦੇ, ਤਨਖਾਹ ਤਾਂ ਅੱਧੀ ਲੈ ਲੈਂਦੇ ਤੇ ਮੇਰੇ ਤੋਂ।
ਤੇ ਗੱਲ ਤਾਂ ਉਹੀ ਹੈ ਨਾ, ਉਹ ਤਾਂ ਨਹੀਂ ਤੁਸੀਂ ਸੁਣਾਈ ਹੈਗੀ, ਰੋਟੀ ਪਾਣੀ ਦਾ ਸੁਣਾ ਕੇ ਬਾਗੀ ਹੋ।
ਹੁਣ ਹੁਣ ਚੱਕਰ ਪਤਾ ਕੀ ਹੈ ਕਿ ਪਹਿਲਾਂ ਤਾਂ ਅੱਧ ਤੋਂ ਜ਼ਿਆਦਾ ਤਨਖਾਹ ਦੇ ਦਿੰਦਾ ਤਾ ਘਰੇ, ਹੁਣ ਮਾੜੇ ਮੋਟੇ ਰੱਖਣ ਲੱਗ ਗਿਆ। ਹੁਣ ਵਿਆਹਿਆ ਵਰਿਆ, ਮੈਂ ਵੀ ਕੁਝ ਜੋੜਨਾ, ਕੁਝ ਕਰਨਾ ਆਪਣਾ।
ਹਾਂ, ਉਹ ਨਹੀਂ ਦਿਖਦਾ ਇਹਨਾਂ ਨੂੰ।
ਇਹ ਭਾਲਦੇ ਪਹਿਲਾਂ ਵਾਂਗੇ ਵੀ ਹਾਂ ਪਹਿਲਾਂ ਵਾਂਗੇ ਤਨਖਾਹ ਸਾਨੂੰ ਦਵੇ,
ਤੇ ਖੇਤੀਬਾੜੀ ਵਾਲੇ ਪੈਸੇ ਕਿੱਥੇ ਜਾਂਦੇ ਨੇ, ਠੇਕਾ ਕਿੱਥੇ ਜਾਂਦਾ?
ਸਾਰਾ ਰੱਖਦੀ ਆਪੇ।
ਹਾਂ ਤਾਂ ਫਿਰ ਉਹ ਨਹੀਂ ਦਿਖਦਾ ਹੈਗਾ, ਦੋ ਤਿੰਨ ਲੱਖ ਰੁਪਇਆ ਆਉਂਦਾ ਠੇਕੇ ਦਾ।
ਲੈ ਫਸਲਬਾੜੀ ਚੋਂ ਕਦੇ ਅੱਜ ਤੱਕ ਮੈਨੂੰ ਕੋਈ ਰੁਪਈਆ ਨਹੀਂ ਦਿਆ, ਕਦੇ ਕੋਈ ਚੀਜ਼ ਨਹੀਂ ਦਵਾਈ। ਗੱਡੀ ਵੀ ਲਈ ਆਪਣੇ ਪੈਸੇ ਦੀ ਲਈ ਹੈ।
ਮੈਂ ਤੁਹਾਨੂੰ ਗੱਲ ਦੱਸਦੀ, ਆਪਾਂ ਕਿਤੇ ਨਹੀਂ ਜਾਣ ਲੱਗੇ ਹੈਗੇ, ਇਸੇ ਘਰੇ ਰਹਾਂਗੇ।
ਨਹੀਂ ਬੁਲਬੁਲ।
ਆਪਦਾ ਜਿੱਥੇ ਜਾਣਗੇ ਇਹ ਝੋਲਾ ਚੱਕ ਕੇ ਜਾਣਗੇ ਭਾਈ।
ਨਹੀਂ, ਬਸ ਮੈਂ ਤੈਨੂੰ ਕਹਿ ਤਾ ਨਾ, ਮੈਂ ਨਹੀਂ ਇੱਥੇ ਰਹਿਣਾ, ਤੂੰ ਆਪਣਾ ਸਮਾਨ ਪੈਕ ਕਰ ਬਸ।
ਤੇ ਜਾਵਾਂਗੇ ਕਿੱਥੇ ਮੈਂ?
ਮੈਂ ਲੈ ਕੇ ਜਾਊਂਗਾ ਕਿਤੇ ਤੈਨੂੰ, ਰੱਖੂੰਗਾ ਘਰ 'ਚ ਰੱਖੂੰਗਾ ਕਿਤੇ, ਚਾਹੇ ਕਿਰਾਏ ਤੇ ਲਵਾਂ, ਜਿਵੇਂ ਮਰਜ਼ੀ ਕਰਾਂ, ਸਮਝ ਗਈ?
ਮੈਂ ਇਸ ਘਰ ਨੂੰ ਨਹੀਂ ਛੱਡ ਕੇ ਜਾਣਾ, ਜਾਣਗੇ ਤਾਂ ਇਹ ਜਾਣਗੇ।
ਮੈਂ ਤੈਨੂੰ ਕਹਿ ਤਾ, ਮੈਂ ਨਹੀਂ ਰਹਿਣਾ ਇੱਥੇ ਬਸ।
ਕਰੀ ਚੱਲੋ ਫਿਰ ਜਿਹੜਾ ਕੁਝ ਹੁੰਦਾ।
ਹਮੇ ਦੇ ਨਹੀਂ ਇੰਨਾ ਦਸ ਕੋਹਾ ਲਿਆ, ਹੁਣ ਉਰੇ ਰਹਿਣਾ ਆਪਾਂ ਨੇ। ਬੈਗ ਪੈਕ, ਬੈਗ ਪੈਕ ਕਰ ਤੂੰ।